ਜਦੋਂ ਬੀਬੀ ਜਗੀਰ ਕੌਰ ਇੱਕ ਜ਼ਿੰਮੇਵਾਰ ਅਹੁਦੇ ਤੇ ਰਹੇ ਜਾਂ ਜ਼ਿੰਮੇਵਾਰ ਅਹੁਦੇ ਦੀ ਲੜਾਈ ਲੜ ਰਹੇ ਨੇ, ਇਸ ਵਿਚਕਾਰ ਜਿਹੜੀ ਸਾਡੇ ਸਿੱਖ ਧਰਮ ਦੇ ਵਿੱਚ ਹੈਗੀ ਆ ਰੋਮ ਦੀ ਬੇਅਦਬੀ ਕਰਨਾ, ਉਹਨਾਂ ਤੇ ਪੂਰੀ ਤਰੀਕੇ ਨਾਲ ਲਾਗੂ ਹੁੰਦਾ।
ਅਸਲ 'ਚ ਅੱਜ ਮੁੱਦਾ ਜਿਹੜਾ ਹੈਗਾ ਕਿਉਂ ਉੱਠਿਆ, ਇਹ ਮੁੱਦਾ ਜਿਹੜਾ ਹੈਗਾ ਇਹ ਜੋ ਅਕਾਲ ਤਖਤ ਦੀ ਮਰਿਆਦਾ ਸੀਗੀ ਉਸ ਮਰਿਆਦਾ ਤੋਂ ਲੋਕ ਹਟੀ ਬੈਠੇ ਹੈ ਔਰ ਉਹਦੇ 'ਚ ਸਿਆਸਤ ਜ਼ਿਆਦਾ ਭਾਰੀ ਹੋ ਗਈ। ਉਹ ਜਿਹੜੀ ਸਿਆਸਤ ਜ਼ਿਆਦਾ ਭਾਰੀ ਜਿਹੜੀ ਹੈਗੀ ਹੈ ਉਹ ਐਕਚੁਅਲੀ ਡਿਸਟਰਬ ਕਰ ਰਹੀ ਹੈ।
ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵੱਲੋਂ ਨੋਟਿਸ ਜਾਰੀ ਹੋਇਆ, ਇਹ ਨਹੀਂ ਕਿ ਤੁਸੀਂ ਸਿੱਧਾ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਨ ਲੱਗ ਗਏ, ਉਹਦੇ ਫੈਸਲਿਆਂ ਨੂੰ, ਉਹਦੀ ਸ਼ਕਤੀ ਨੂੰ।
ਅਕਾਲ ਤਖਤ ਸਾਹਿਬ ਦੀ ਜਿਹੜੀ ਸੁਪਰੀਮ ਪਾਵਰ ਹੈਗੀ ਆ ਉਸ ਨੂੰ ਕੋਈ ਚੈਲੰਜ ਨਹੀਂ ਕਰ ਰਿਹਾ। ਹੁਣ ਤਾਂ ਚੈਲੰਜ ਕਰ ਰਿਹਾ ਜਿਹੜਾ ਬੰਦਾ ਬਿਠਾਉਂਦੇ ਨੇ ਉੱਥੇ, ਜਿਹਨੂੰ ਆਪਾਂ ਜਥੇਦਾਰ ਕਹਿੰਦੇ ਹਾਂ, ਉਸ ਨੂੰ ਚੈਲੰਜ ਕਰ ਰਹੇ ਲੋਕ। ਜਿੰਨੇ ਵੀ ਇਹ ਜਥੇਦਾਰ ਹੋਣਗੇ ਇਹ ਸਾਰਿਆਂ ਨੇ ਬੀਬੀ ਜਗੀਰ ਕੌਰ ਦੇ ਗਲ 'ਚ ਹਾਰ ਪਾਏ ਹੋਣਗੇ, ਸਰੋਪੇ ਪਾਏ ਹੋਣਗੇ, ਜਾਂ ਇਹਨਾਂ ਦੇ ਗਲ 'ਚ ਬੀਬੀ ਜਗੀਰ ਕੌਰ ਜੀ ਨੇ ਪਾਏ ਹੋਣਗੇ। ਉਦੋਂ ਫਿਰ ਉਹਨਾਂ ਦਾ ਚਿਹਰਾ ਕਿਉਂ ਨਹੀਂ ਨਜ਼ਰ ਆਇਆ?
ਕੋਰਟ ਵੱਲੋਂ ਸਜ਼ਾ ਮਿਲ ਚੁੱਕੀ ਆ, ਉਸ ਨੂੰ ਥਰਡ ਪਾਰਟੀ ਤੁਸੀਂ ਕਹਿ ਰਹੇ ਹੋ ਕਿ ਕਿਸੇ ਹੋਰ ਤੇ ਨਹੀਂ ਵਿਚਾਰਿਆ ਜਾਣਾ ਚਾਹੀਦਾ।
ਨਾ, ਨਹੀਂ ਵਿਚਾਰਿਆ ਜਾ ਸਕਦਾ। ਜਦ ਤੱਕ ਉਹ ਪਹਿਲੀ ਗੱਲ ਤਾਂ ਹੈਗੀ ਹੈ ਵੀ
ਉਹ ਦੁਨਿਆਵੀ ਕੋਰਟ ਸੀ, ਪਰ ਇਹ ਕੋਰਟ ਸਿੱਖਾਂ ਦੀ ਵੱਡੀ ਸੰਸਥਾ ਹੈ।
ਫਿਰ ਕੋਈ ਬੰਦਾ ਥੋੜੀ ਉਸ ਨੂੰ ਸਜ਼ਾ ਦੇਗਾ।
ਸੁਖਬੀਰ ਸਿੰਘ ਬਾਦਲ ਦੇ ਖਿਲਾਫ ਇੱਕ ਧੜਾ ਗਿਆ, ਸ਼ਿਕਾਇਤ ਕੀਤੀ, ਉਹਨਾਂ ਨੂੰ ਤਲਬ ਕੀਤਾ ਗਿਆ, ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ। ਇਸ ਤੋਂ ਬਾਅਦ ਇਹ ਪੂਰੇ ਮੈਟਰ ਨੂੰ ਤੁਹਾਨੂੰ ਇਹ ਲੱਗ ਰਿਹਾ ਕਿ ਪੂਰਾ ਮੈਟਰ ਸਿਆਸਤ ਦੇ ਨਾਲ ਜੁੜਿਆ ਹੋਇਆ, ਕਿ ਇੱਕ ਧਿਰ ਦਾ ਨੁਕਸਾਨ ਕਰੋ, ਇੱਕ ਧਿਰ ਦੇ ਖਿਲਾਫ ਸੋਸ਼ਲ ਮੀਡੀਆ ਤੇ ਇਸ ਤਰੀਕੇ ਦੀ ਸਰਕੂਲੇਸ਼ਨ ਕਰੋ ਔਰ ਦੂਜੀ ਧਿਰ ਦੇ ਨਾਲ ਖੜ ਕੇ ਦੂਜੀ ਧਿਰ ਦਾ ਫਾਇਦਾ ਕਰੋ।
ਮੈਂ ਕਦੀ ਕਿਸੇ ਵਿਅਕਤੀ ਵਿਸ਼ੇਸ਼ ਦੇ ਬਾਰੇ 'ਚ ਨਹੀਂ ਬੋਲਦਾ, ਮੈਂ ਤਾਂ ਸਮਾਜਿਕ ਮੁੱਦੇ ਤੇ ਬੋਲੂੰਗਾ। ਜੋ 2010 'ਚ ਮੈंने ਬੋਲਿਆ ਸੀਗਾ ਉਹੀ 2024 'ਚ ਬੋਲਿਆ।
ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਉਹਨਾਂ ਤੇ ਫੈਸਲਾ ਲੈਣ ਦਾ ਜਿਹੜਾ ਹੈਗਾ ਉਹਨੂੰ ਲੈ ਕੇ ਦੋ ਰਾਏ ਕਿਉਂ ਆ? ਇੱਕ ਨੋਟਿਸ ਦੇ ਖਿਲਾਫ ਹੋ ਜਾਂਦੇ ਹੋ, ਦੂਜੇ ਤੇ ਐਕਸੈਪਟ ਕਰਦੇ ਹੋ।
ਇਹ ਸ਼ਿਕਾਇਤਾਂ ਪੰਥ ਦੇ ਹਿੱਤ 'ਚ ਨਹੀਂ, ਇਹ ਇੰਡੀਵਿਜੂਅਲ ਸ਼ਿਕਾਇਤਾਂ ਨੇ ਔਰ ਇਹ ਪੋਲਿਟਿਕਸ ਹੈ।
ਇਹ ਤੁਹਾਨੂੰ ਨੋਟਿਸ ਵੀ ਤਾਲਿਬਾਨੀ ਵਿਚਾਰ ਵਾਲਾ ਲੱਗਦਾ ਫਿਰ?
ਅਗਰ ਇਸ ਨੂੰ ਫੋਰਸ ਕਰ ਦਿੱਤਾ ਗਿਆ ਤਾਂ ਫਿਰ ਸਾਰੀਆਂ ਸਿੱਖ ਲੇਡੀਜ਼ ਤੇ ਫੋਰਸ ਕਰਨਾ ਪਊ।
ਇਸ ਵੇਲੇ ਸਭ ਤੋਂ ਅਹਿਮ ਮਸਲਾ ਜਿਹੜਾ ਸੋਸ਼ਲ ਮੀਡੀਆ ਤੇ ਸਭ ਤੋਂ ਤੇਜ਼ੀ ਦੇ ਨਾਲ ਚੱਲ ਰਿਹਾ ਔਰ ਪੰਥ ਦੇ ਵਿੱਚ ਸਭ ਤੋਂ ਵਿਚਾਰਿਆ ਜਾਣ ਵਾਲਾ ਹੈ, ਉਹ ਹੈ ਬੀਬੀ ਜਗੀਰ ਕੌਰ ਦੇ ਸੰਦਰਭ ਦੇ ਵਿੱਚ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਨੋਟਿਸ ਆਇਆ ਔਰ ਉਹਨਾਂ ਤੋਂ ਜਵਾਬ ਮੰਗਿਆ ਗਿਆ। ਉਹਨਾਂ ਦੀ ਸ਼ਿਕਾਇਤ ਹੋਈ ਸੀ ਇੱਕ ਤਾਂ ਰੋਮਾਂ ਦੀ ਬੇਅਦਬੀ ਕਰਨ ਦੇ ਉਹਨਾਂ ਤੇ ਇਲਜ਼ਾਮ ਸੀ ਔਰ ਦੂਜਾ ਜਿਹੜਾ ਉਹਨਾਂ ਦੀ ਬੇਟੀ ਦਾ ਦੇਹਾਂਤ ਹੋਇਆ ਸੀ, ਉਸ ਤੇ ਸ਼ਿਕਾਇਤ ਦਿੱਤੀ ਗਈ ਸੀ, ਉਸ ਨੂੰ ਕਤਲ ਮਾਮਲੇ ਦੇ ਨਾਲ ਜੋੜਿਆ ਗਿਆ ਸੀ। ਤੇ ਇਸ ਨੂੰ ਲੈ ਕੇ ਦੋ ਤਰ੍ਹਾਂ ਦੀ ਰਾਏ ਆ ਇਸ ਵੇਲੇ। ਇੱਕ ਰਾਏ ਉਹ ਆ, ਉਹ ਲੋਕ ਨੇ ਜਿਹੜੇ ਬੀਬੀ ਜਗੀਰ ਕੌਰ ਦੇ ਹੱਕ ਦੇ ਵਿੱਚ ਆ ਕੇ ਪੈਰਵਾਈ ਕਰ ਰਹੇ ਨੇ। ਉਹ ਕਹਿ ਰਹੇ ਨੇ ਕਿ ਪੰਥ ਦਾ ਮਸਲਾ ਨਹੀਂ, ਇੱਥੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਅਪੀਲ ਕਰ ਰਹੇ ਨੇ ਕਿ ਇਸ ਨੂੰ ਨੋਟਿਸ ਨੂੰ ਵਾਪਸ ਲਿਆ ਜਾਵੇ, ਕਿਉਂਕਿ ਇਹ ਪੰਥ ਦੇ ਨਾਲ ਜੁੜਿਆ ਮਸਲਾ ਨਹੀਂ ਹੈਗਾ, ਵਿਅਕਤੀ ਵਿਸ਼ੇਸ਼ ਦੇ ਨਾਲ ਜੁੜਿਆ ਹੋਇਆ ਮੁੱਦਾ ਹੈਗਾ। ਕਦੇ ਵੀ ਅਕਾਲ ਤਖਤ ਸਾਹਿਬ ਤੇ ਵਿਅਕਤੀ ਵਿਸ਼ੇਸ਼ ਦੇ ਨਾਲ ਜੁੜੇ ਮੁੱਦੇ ਨੂੰ ਅੱਜ ਤੱਕ ਨਹੀਂ ਵਿਚਾਰਿਆ ਗਿਆ। ਤਾਂ ਦੂਜਾ ਪੱਖ ਇਹ ਹੈ ਕਿ ਬੀਬੀ ਜਗੀਰ ਕੌਰ ਅਜਿਹੇ ਅਹੁਦਿਆਂ ਤੇ ਹੁਣ ਤੱਕ ਰਹੇ ਜਿਹੜੇ ਸਿੱਧੇ ਤੌਰ ਤੇ ਵੱਡੇ ਮਸਲੇ ਬਣਦੇ ਨੇ ਔਰ ਪੰਥ ਦੇ ਨਾਲ ਜੁੜਦੇ ਨੇ। ਖਾਸ ਤੌਰ ਤੇ ਉਹ ਐਸਜੀਪੀਸੀ ਦੇ ਜਦੋਂ ਪ੍ਰਧਾਨ ਸੀ, ਇਸਤਰੀ ਅਕਾਲੀ ਦਲ ਦੇ ਪ੍ਰਧਾਨ ਸੀ, ਤੇ ਹੁਣ ਮੌਜੂਦਾ ਸਮੇਂ ਦੇ ਵਿੱਚ ਉਹ ਜਿਹੜਾ ਬਾਗੀ ਅਕਾਲੀ ਦਲ ਹੈਗਾ, ਸੁਧਾਰ ਲਹਿਰ ਹੈਗਾ, ਉਸ ਦੇ ਵੱਡੇ ਆਗੂ ਨੇ, ਮੰਤਰੀ ਰਹੇ ਨੇ, ਵਿਧਾਇਕ ਰਹੇ ਨੇ, ਤੇ ਇਸ ਨੂੰ ਲੈ ਕੇ ਇਹ ਅਕਾਲ ਤਖਤ ਸਾਹਿਬ ਤੇ ਮਾਮਲਾ ਵਿਚਾਰਿਆ ਜਾਣਾ ਚਾਹੀਦਾ। ਦੋ ਰਾਇਆਂ ਦੇ ਵਿਚਕਾਰ ਸਾਡੇ ਨਾਲ ਦਲੇਰ ਸਿੰਘ ਮੁਲਤਾਨੀ ਜੀ ਨੇ, ਰਿਟਾਇਰਡ ਸਿਵਲ ਸਰਜਨ ਨੇ, ਬੇਬਾਕੀ ਦੇ ਨਾਲ ਉਹ ਗੱਲਬਾਤ ਰੱਖਦੇ ਨੇ। ਅੱਜ ਉਹ ਵੀ ਬੀਬੀ ਜਗੀਰ ਕੌਰ ਦੇ ਹੱਕ ਦੇ ਵਿੱਚ ਨਿੱਤਰੇ ਨੇ। ਉਹਨਾਂ ਨੇ ਕਿਹਾ ਕਿ ਇਸ ਨੋਟਿਸ ਨੂੰ ਵਾਪਸ ਲਿਆ ਜਾਣਾ ਚਾਹੀਦਾ। ਸਾਡੇ ਨਾਲ ਡਾਕਟਰ ਸਾਹਿਬ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਵੀ ਤੇ ਬਾਕੀ ਵੀ ਤੁਹਾਡੇ ਦੋਸਤਾਂ ਮਿੱਤਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਸਰ। ਮਸਲਾ ਬੜਾ ਗੰਭੀਰ ਆ ਜੀ। ਦੋ ਤਰ੍ਹਾਂ ਦੀ ਸੋਸ਼ਲ ਮੀਡੀਆ ਤੇ ਰਾਏ ਹੈਗੀ ਆ। ਇੱਕ ਉਹ ਲੋਕ ਜਿਹੜੇ ਇਸ ਨੂੰ ਸਹੀ ਮੰਨਦੇ ਨੇ, ਇੱਕ ਉਹ ਲੋਕ ਕਹਿ ਰਹੇ ਨੇ ਕਿ ਨੋਟਿਸ ਨੂੰ ਵਾਪਸ ਲਿਆ ਜਾਣਾ ਚਾਹੀਦਾ। ਤੁਸੀਂ ਵੀ ਅੱਜ ਪੋਸਟ ਪਾਈ ਆ ਆਪਣੀ ਜੀ। ਮੈਂ ਤੁਹਾਡੇ ਤੋਂ ਸਮਝਣਾ ਚਾਹੁੰਦਾ, ਪੂਰਾ ਇਹ ਘਟਨਾਕ੍ਰਮ ਸਭ ਦੇ ਸਾਹਮਣੇ ਹੈਗਾ ਜੀ, ਇਸ ਦੇ ਪਿੱਛੇ ਤੁਹਾਡਾ ਮਤਲਬ, ਤੁਹਾਡਾ ਪ੍ਰਤੀਕਰਮ ਕੀ ਹੈਗਾ? ਤੁਸੀਂ ਇਸ ਤੇ ਕਿਉਂ ਕਿਹਾ ਕਿ ਬੀਬੀ ਜਗੀਰ ਕੌਰ ਵਾਲਾ ਮਸਲਾ ਵਾਪਸ ਲਿਆ ਜਾਣਾ ਚਾਹੀਦਾ?
ਦੇਖੋ ਜੀ ਰਮਨਦੀਪ ਜੀ, ਇਹ ਮਸਲਾ ਵੈਸੇ ਤਾਂ ਇਹ ਪੰਥ ਦਾ ਮਸਲਾ ਹੈ, ਪਰ ਜਦੋਂ ਅਸੀਂ ਇੱਕ ਬੰਦੇ ਦੇ ਉੱਤੇ ਫੋਕਸ ਕਰਦੇ ਨਾ, ਫਿਰ ਇਹ ਮਸਲਾ ਜਿਹੜਾ ਹੈਗਾ ਉਹ ਪੰਥ ਦਾ ਨਹੀਂ ਰਹਿੰਦਾ, ਹਾਂ, ਵਿਅਕਤੀ ਵਿਸ਼ੇਸ਼ ਨਾਲ ਜੁੜ ਜਾਂਦਾ ਹੈ।
ਵਿਅਕਤੀ ਵਿਸ਼ੇਸ਼ ਨਾਲ
ਤੇ ਇਹ ਜਿਹੜੀਆਂ ਦੋ ਗੱਲਾਂ ਉਹਦੇ ਵਿੱਚ ਜੋ ਨੋਟਿਸ ਬੀਬੀ ਜਗੀਰ ਕੌਰ ਜੀ ਨੂੰ ਇਸ਼ੂ ਹੋਇਆ, ਮੇਰਾ ਤਾਂ ਪਿੰਡ ਵੀ ਇਹਨਾਂ ਦੇ ਪਿੰਡ ਦੇ ਬਿਲਕੁਲ ਨਾਲ ਹੈ ਵਿੱਚ ਜਿਹੜਾ ਹੈਗਾ, ਭਾਵੇਂ ਮੇਰਾ ਡਿਸਟ੍ਰਿਕਟ ਹੁਸ਼ਿਆਰਪੁਰ ਹੈ, ਇਹਨਾਂ ਦਾ ਡਿਸਟ੍ਰਿਕਟ ਕਪੂਰਥਲਾ ਹੈ, ਪਰ ਵਿਚਕਾਰ ਗੈਪ ਜਿਹੜਾ ਹੈਗਾ ਉਹ 3-4 ਕਿਲੋਮੀਟਰ ਹੀ ਹੈ ਸਿਰਫ।
ਬੇਗੋਵਾਲ ਦੇ ਨਾਲ ਹੀ।
ਬੇਗੋਵਾਲ ਦੇ ਨਾਲ ਹੀ ਸਾਈਡ ਤੇ ਵਿਚਕਾਰ ਸਾਡੇ ਉਹ ਬਾਬੇ ਨਾਨਕ ਵਾਲੀ ਬਈ ਹੈ ਵਿਚਕਾਰ ਦੋਨਾਂ ਸੋ ਮੈਂ ਪਰਸਨਲ ਤੌਰ ਤੇ ਵੀ ਉਹਨਾਂ ਨੂੰ ਜਾਣਦਾ, ਪਰ ਇਹ ਇਸ਼ੂ ਜਿਹੜਾ ਹੈਗਾ ਇਹ ਨਾ ਕਿਸੇ ਦੇ ਨਾਲ ਪਰਸਨਲ ਇਸ਼ੂ ਹੈਗਾ।
ਜੀ।
ਇਹ ਜੋ ਅਕਾਲ ਤਖਤ ਸਾਹਿਬ ਤੋਂ ਇਹ ਜਿਹੜਾ ਆਪਾਂ ਕਹੀਏ ਕਿ ਇੱਕ ਲੈਟਰ ਜਿਹੜਾ ਇਸ਼ੂ ਹੋਇਆ, ਉਹ ਇਸ ਕਰਕੇ ਮੈਂ ਆਪਣੇ ਰਾਏ ਮੁਤਾਬਕ ਇਹ ਲਿਖਿਆ ਕਿ ਇਸ ਨੂੰ ਵਾਪਸ ਹੋਣਾ ਚਾਹੀਦਾ। ਔਰ ਮੇਰੀ ਸੋਸ਼ਲ ਮੀਡੀਆ ਤੇ ਜਿਹੜੀ ਵੀ ਪੋਸਟ ਚੱਲੀ ਹੈ, ਬਹੁਤ ਸਾਰੇ ਲੋਕਾਂ ਨੇ ਇਸੇ ਗੱਲ ਦੇ ਹੱਕ 'ਚ। ਮੈਂ ਉਹਨਾਂ ਨੂੰ ਲਿਖਿਆ ਸੀਗਾ ਕਿ ਜਿਹੜੇ ਸਹਿਮਤ ਹੈ ਉਹ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇਹ ਗੱਲ ਲਿਖੀ ਜਾਵੇ ਕਿ ਇਹ ਜਿਹੜੇ ਦੋ ਮੁੱਦੇ ਉਠਾਏ ਗਏ ਨੇ, ਪਹਿਲਾਂ ਤੁਸੀਂ ਦੇਖੋ ਕਿ ਜਿਹੜਾ ਤਾਂ ਉਹਦੀ ਬੇਟੀ ਦਾ ਮੁੱਦਾ ਹੈਗਾ, ਇੱਕ ਤੇ ਜੋ ਸਜ਼ਾ ਉਹਨਾਂ ਨੂੰ ਪਹਿਲਾਂ ਕੋਰਟ ਵੱਲੋਂ ਹੋਈ ਸੀ ਉਹ ਭੁਗਤੀ ਰਹੇ ਹੈ, ਰਾਦਰ ਉਹਨਾਂ ਨੇ ਭੁਗਤੀ ਵੀ ਹੈ ਵਿੱਚ, ਤੁਹਾਨੂੰ ਵੀ ਪਤਾ ਹੈ ਨਾ। ਉਸ ਮੁੱਦੇ ਦੇ ਉੱਤੇ ਕਿਸੇ ਵੀ ਹੋਰ ਥਰਡ ਸੰਸਥਾ ਕਹਿ ਲਓ, ਇੰਡੀਵਿਜੂਅਲ ਕਹਿ ਲਓ, ਉਹਨੂੰ ਕੋਈ ਹੱਕ ਨਹੀਂ ਹੈਗਾ, ਕਿਉਂਕਿ ਉਹ ਕੋਰਟ ਦੇ ਵਿੱਚ ਵੀ ਕੇਸ ਜਿਹੜਾ ਹੈਗਾ ਉਹ ਅਜੇ ਹੈਗਾ, ਪੂਰੀ ਤਰ੍ਹਾਂ ਉਹ ਬਰੀ ਨਹੀਂ ਹੋਈ ਉਸ ਕੇਸ ਦੇ ਵਿੱਚ, ਹੈ ਨਾ? ਸੋ ਜਿਹੜਾ ਕੇਸ ਸਬ ਜੁਡਾਈਸ ਹੁੰਦਾ, ਉਸ ਨੂੰ ਅਸੀਂ ਮੰਨ ਕੇ ਚੱਲਦੇ ਹਾਂ ਕਿ ਉਹਦੇ ਤੇ ਤੁਸੀਂ ਕੋਈ ਹੋਰ ਡਿਸਕਸ਼ਨ ਨਹੀਂ ਕਰ ਸਕਦੇ। ਕਿੰਨੇ ਉਹ ਉਹਦੇ ਚ ਕਸੂਰਵਾਰ ਨੇ, ਨਹੀਂ ਕਸੂਰਵਾਰ ਨੇ, ਉਹ ਉਹਨਾਂ ਦਾ ਵੈਸੇ ਵੀ ਨਿੱਜੀ ਮੁੱਦਾ ਉਹਨਾਂ ਦਾ ਵਿੱਚ ਹੈਗਾ। ਦੂਸਰਾ ਇਹ ਹੈਗਾ ਕਿ ਇਹ ਜਿਹੜੀ ਜਦੋਂ ਆਪਾਂ ਫੀਮੇਲ ਫੀਟੀਸਾਈਡਸ ਦੀ ਗੱਲ ਕਰਦੇ ਹਾਂ, ਫੀਮੇਲ ਇਨਫੈਂਟੀਸਾਈਡਸ ਦੀਆਂ ਗੱਲਾਂ ਕਰਦੇ ਰਹੇ ਹਾਂ, ਜਾਂ ਆਪਾਂ ਘਰ ਦੇ ਵਿੱਚ ਜਿਵੇਂ ਵੀ ਆਪਾਂ ਕਹੀਏ ਉਸ ਨੂੰ ਤੁਸੀਂ ਮਰਡਰ ਕਹੋ ਨਾ ਕਹੋ, ਡੈਥ ਹੋਈ ਹੈ, ਜੋ ਵੀ ਹੋਇਆ ਵਿੱਚ, ਹੈ ਨਾ, ਇਹ ਕੋਈ ਪਹਿਲੀ ਡੈਥ ਨਹੀਂ ਹੈ ਕਿ ਸਿੱਖ ਧਰਮ ਵਿੱਚ ਪਹਿਲੀ ਡੈਥ ਹੋਈ ਹੋਵੇ ਤਾਂ ਉਹਨੂੰ ਤੁਸੀਂ ਅਕਾਲ ਤਖਤ ਤੇ ਬੁਲਾਇਆ ਹੋਵੇ, ਕਿਉਂਕਿ ਅਕਾਲ ਤਖਤ ਜਿਹੜਾ ਹੈਗਾ ਉਹ ਤਾਂ ਇੱਕ ਪੂਰੇ ਸਿੱਖ ਧਰਮ ਨੂੰ ਡਾਇਰੈਕਸ਼ਨ ਦੇਣ ਵਾਸਤੇ ਹੈ, ਜੇ ਕੋਈ ਕੁਤਾਹੀ ਹੁੰਦੀ ਹੈ ਜਾਂ ਕੋਈ ਸੁਧਾਰ ਕਰਨਾ, ਦੋਨਾਂ ਕੰਮਾਂ ਵਾਸਤੇ ਹੈ। ਦੂਸਰਾ ਮੁੱਦਾ ਜਿਹੜਾ ਹੈਗਾ ਉਹ ਤਾਂ ਬਿਲਕੁਲ ਹੀ ਪਰਸਨਲ ਹੈ, ਨਹੀਂ ਹੈ, ਕਿਉਂਕਿ ਇਹ ਜਿਹੜੀ ਆਪਾਂ ਜਦੋਂ ਉਹਨਾਂ ਨੇ ਗੱਲ ਕੀਤੀ ਹੈ ਕਿ ਰੋਮਾਂ ਦੀ ਬੇਇੱਜ਼ਤੀ ਕੀਤੀ ਹੈ, ਇਹ ਬੇਇੱਜ਼ਤੀ ਜਿਹੜੀ ਹੈਗੀ ਹੈ, ਇਹਦਾ ਮਤਲਬ ਹੈਗਾ ਫਿਰ ਤੁਸੀਂ ਸਾਰੇ ਸਿੱਖ ਧਰਮ ਦੀਆਂ ਸਾਰੀਆਂ ਧੀਆਂ ਭੈਣਾਂ ਜਿਹੜੀਆਂ ਹੈਗੀਆਂ ਨੇ, ਇੱਕ ਪਾਸੇ ਅਸੀਂ ਧੀਆਂ ਭੈਣਾਂ ਦਾ ਸਤਿਕਾਰ ਕਰਦੇ ਹਾਂ, ਇੱਕ ਪਾਸੇ ਆਪਾਂ ਉਹਨਾਂ ਨੂੰ ਨੋਟਿਸ ਇਸ਼ੂ ਕਰਦੇ ਹਾਂ। ਇਹ ਨੋਟਿਸ ਕਿਸ ਗੱਲ ਵਾਸਤੇ ਇਸ਼ੂ ਹੋਣਾ ਚਾਹੀਦਾ ਉਹਨਾਂ ਨੂੰ? ਕਿਉਂਕਿ ਇਹ ਇੱਕ ਕਿਸੇ ਵੀ ਲੇਡੀ ਦਾ ਪਰਸਨਲ ਮੁੱਦਾ ਵੀ ਹੈਗਾ ਕਿ ਉਸਨੇ ਆਪਣੇ ਆਪ ਨੂੰ ਕਿਵੇਂ ਰੱਖਣਾ ਹੈ। ਨੰਬਰ 2 ਜਿਹੜਾ ਹੈਗਾ ਕਿ ਇਹ ਤਾਂ ਫਿਰ ਸਾਰੀਆਂ ਧੀਆਂ ਭੈਣਾਂ ਦੇ ਨਾਲ ਸੰਬੰਧਿਤ ਹੈ। ਇੱਕ ਹੋਰ ਬਹੁਤ ਵੱਡੀ ਗੱਲ ਹੈ, ਜਿਵੇਂ ਉਸ ਦੇ ਵਿੱਚ ਨੋਟਿਸ ਦੇ ਵਿੱਚ ਲਿਖਿਆ ਹੋਇਆ ਹੈ ਕਿ ਸਿੱਖ ਸੰਗਤ ਨੇ ਰੋਸ ਹੈ। ਕਿਹੜੀ ਸਿੱਖ ਸੰਗਤ ਨੇ ਰੋਸ ਕੀਤਾ ਜਾਂ ਕੌਣ ਨੇ ਉਹ ਜਿਹੜੇ ਜਿਹੜੇ ਸ਼ਿਕਾਇਤ ਕਰਨ ਵਾਲੇ ਬੰਦੇ ਹੈਗੇ ਨੇ? ਜਿਹੜੇ ਬੰਦੇ ਸ਼ਿਕਾਇਤ ਕਰਨ ਵਾਲੇ ਹੈਗੇ ਨੇ, ਕੀ ਉਹਨਾਂ ਦੇ ਘਰ ਕੋਈ ਧੀ ਭੈਣ ਨਹੀਂ ਹੈ? ਮਾਂ ਨਹੀਂ ਹੈ ਉਹਨਾਂ ਦੇ ਘਰ? ਉਹਨਾਂ ਕੋਲ ਤੁਸੀਂ ਆਪਣੀ ਮਾਂ ਕੋਲੋਂ ਪੁੱਛ ਲਿਓ ਕਿ ਜਾਂ ਧੀ ਕੋਲੋਂ ਪੁੱਛ ਲਿਓ ਜਾਂ ਭੈਣ ਕੋਲੋਂ ਪੁੱਛ ਲਿਓ ਜਾਂ ਵਾਈਫ ਕੋਲੋਂ ਪੁੱਛ ਲਿਓ ਕਿ ਬੀਬੀ ਜਗੀਰ ਕੌਰ ਕਿੰਨੀ ਕਸੂਰਵਾਰ ਹੈ। ਕੋਈ ਕਿਸੇ ਪਾਸੋਂ ਤਾਂ ਇਹ ਮੁੱਦਾ ਜਿਹੜਾ ਹੈਗਾ ਉਹ ਜਨਤਕ ਹੋਣਾ ਚਾਹੀਦਾ ਹੈ ਜਾਂ ਪੰਥਕ ਹੋਣਾ ਚਾਹੀਦਾ, ਕਿਸੇ ਪਾਸੋਂ ਤਾਂ ਹੋਣਾ ਚਾਹੀਦਾ ਨਾ, ਇਹ ਤਾਂ ਕਿਸੇ ਪਾਸੋਂ
ਪਰ ਉੱਥੇ ਇਹ ਚਰਚਾ ਜਿਹੜੀ ਸੋਸ਼ਲ ਮੀਡੀਆ ਤੇ ਚਰਚਾ ਜਾਂ ਦੂਜੇ ਪੱਖ ਦੀ ਚਰਚਾ, ਉਹ ਕਹਿੰਦੇ ਨੇ ਕਿ ਆਮ ਵਿਅਕਤੀ ਜਾਂ ਆਮ ਔਰਤ ਲਈ ਇਹ ਹੋਰ ਗੱਲ ਹੈਗੀ, ਪਰ ਜਦੋਂ ਬੀਬੀ ਜਗੀਰ ਕੌਰ ਇੱਕ ਜ਼ਿੰਮੇਵਾਰ ਅਹੁਦੇ ਤੇ ਰਹੇ ਜਾਂ ਜ਼ਿੰਮੇਵਾਰ ਅਹੁਦੇ ਦੀ ਲੜਾਈ ਲੜ ਰਹੇ ਨੇ, ਇਸ ਵਿਚਕਾਰ ਜਿਹੜੀ ਸਾਡੇ ਸਿੱਖ ਧਰਮ ਦੇ ਵਿੱਚ ਹੈਗੀ ਆ ਰੋਮ ਦੀ ਬੇਅਦਬੀ ਕਰਨਾ, ਉਹਨਾਂ ਤੇ ਪੂਰੀ ਤਰੀਕੇ ਨਾਲ ਲਾਗੂ ਹੁੰਦਾ, ਉਹ ਜ਼ਿੰਮੇਵਾਰ ਇੱਕ ਵਿਅਕਤੀ ਨੇ।
ਨਹੀਂ, ਉਹਦੇ 'ਚ ਉਹ ਇਸ ਕਰਕੇ ਜਿਹੜਾ ਨਹੀਂ ਹੁੰਦਾ ਕਿ ਬੀਬੀ ਜਗੀਰ ਕੌਰ ਦੀ ਜਿਹੜੀ ਜਨਤਕ ਲਾਈਫ ਹੈਗੀ ਹੈ, ਪਬਲਿਕ ਲਾਈਫ, ਉਹ ਕਿੰਨੀ ਦੇਰ ਤੋਂ ਹੈ, ਕਿੰਨੀ ਵਾਰੀ ਇਹ ਐਸਜੀਪੀਸੀ ਦੇ ਮੈਂਬਰ ਬਣੇ, ਕਿ ਦੋ ਵਾਰੀ ਜਿਹੜੇ ਹੈਗੇ ਆ ਉਹ ਪ੍ਰਧਾਨ ਵੀ ਬਣੇ। ਫਿਰ ਇਹ ਜਿਹੜਾ ਹੈਗਾ ਇਹ ਜਦੋਂ ਜਿਨ੍ਹਾਂ ਨੇ ਪ੍ਰਧਾਨ ਬਣਾਇਆ ਸੀਗਾ, ਉਹਨਾਂ ਨੇ ਕਦੀ ਕਦੀ ਕਿਸੇ ਗੱਲ ਦੇ ਉੱਤੇ ਕਿੰਤੂ ਪਰੰਤੂ ਹੋਇਆ? ਇਹ ਅਕਾਲ ਤਖਤ ਦੇ ਜਥੇਦਾਰ ਵੀ ਰਹੇ ਹੈ, ਜਿਨ੍ਹਾਂ ਨੇ ਜਦੋਂ ਕਿਤੇ ਐਸਜੀਪੀਸੀ ਦੀ ਕੋਈ ਮੀਟਿੰਗ ਹੁੰਦੀ ਹੈ, ਉਹਦੇ 'ਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਹੈੱਡ ਗ੍ਰੰਥੀ ਹਰਿਮੰਦਰ ਸਾਹਿਬ ਦੇ ਉੱਥੇ ਹੁੰਦੇ ਆ ਮੀਟਿੰਗ 'ਚ। ਜਾਂ ਤਾਂ ਹੋਇਆ ਨਾ ਵੀ ਇਹ ਅੱਜ ਹੋਇਆ ਹੋਵੇ ਮੁੱਦਾ। ਹੁਣ ਅੱਜ ਅਸਲ 'ਚ ਅੱਜ ਮੁੱਦਾ ਜਿਹੜਾ ਹੈਗਾ ਕਿਉਂ ਉੱਠਿਆ? ਇਹ ਮੁੱਦਾ ਜਿਹੜਾ ਹੈਗਾ, ਇਹ ਜੋ ਅਕਾਲ ਤਖਤ ਦੀ ਮਰਿਆਦਾ ਸੀਗੀ, ਉਸ ਮਰਿਆਦਾ ਤੋਂ ਲੋਕ ਹਟੀ ਬੈਠੇ ਆ ਔਰ ਉਹਦੇ 'ਚ ਸਿਆਸਤ ਜ਼ਿਆਦਾ ਭਾਰੀ ਹੋ ਗਈ। ਉਹ ਜਿਹੜੀ ਸਿਆਸਤ ਜ਼ਿਆਦਾ ਭਾਰੀ ਜਿਹੜੀ ਹੈਗੀ ਹੈ, ਉਹ ਐਕਚੁਅਲੀ ਡਿਸਟਰਬ ਕਰ ਰਹੀ ਹੈ। ਤੇ ਇਹ ਜਿਹੜੇ ਲੋਕ ਸਿਆਸਤ ਕਰਨ ਵਾਲੇ ਹੈਗੇ ਨੇ ਨਾ, ਇਸ ਤਰ੍ਹਾਂ ਸਿਆਸੀ ਕਿਹੜਾ ਨਹੀਂ ਨਿਕਲਦੀਆਂ ਵੈਸੇ ਵੀ। ਇਹਦੇ 'ਚ ਤਾਂ ਫਿਰ ਸਗੋਂ ਨਾ ਘੁੰਮ ਘੁਮਾ ਕੇ ਨਾਮ ਜਿਹੜਾ ਹੈਗਾ ਉਹ ਅਕਾਲੀ ਦਲ ਦਾ ਲੱਗੇਗਾ, ਓਰੀਜਨਲ ਅਕਾਲੀ ਦਲ ਦਾ ਭਲਾ ਜਿਹੜਾ ਇਹਨਾਂ ਦਾ ਤਾਂ ਹੁਣ ਉਹ ਸੁਧਾਰ ਲਹਿਰ ਅਕਾਲੀ ਦਲ ਬਣ ਗਿਆ ਨਾ ਵਿੱਚ ਜਿਹੜੀ ਹੈਗੀ ਹੈ, ਜਿਹਦੇ 'ਚ ਮੈਂਬਰ ਵੀ ਹੈਗੇ। ਸੋ ਉਹਦੇ 'ਚ ਉਸ ਦੇ ਉੱਤੇ ਇਲਜ਼ਾਮ ਲੱਗੇਗਾ ਸਭ ਤੋਂ ਵੱਡਾ।
ਪਰ ਤੁਸੀਂ ਇਹ ਨਹੀਂ ਕਿ ਜਦੋਂ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵੱਲੋਂ ਨੋਟਿਸ ਜਾਰੀ ਹੋਇਆ, ਇਹ ਨਹੀਂ ਕਿ ਤੁਸੀਂ ਸਿੱਧਾ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਨ ਲੱਗ ਗਏ, ਉਹਦੇ ਫੈਸਲਿਆਂ ਨੂੰ, ਉਹਦੀ ਸ਼ਕਤੀ ਨੂੰ?
ਨਹੀਂ, ਉਹ ਇਸ ਤਰ੍ਹਾਂ ਨਹੀਂ ਹੈ। ਜਿਹੜੀ ਇੱਕ ਪਬਲਿਕ
ਇਹ ਰਹੇ ਆ ਸੋਸ਼ਲ ਮੀਡੀਆ ਤੇ ਰਹਿ ਕੇ ਜਿਹੜੇ ਲੋਕ ਅੱਜ ਬੀਬੀ ਜਗੀਰ ਕੌਰ ਦੇ ਹੱਕ ਦੇ ਵਿੱਚ ਆ ਰਹੇ ਨੇ, ਜਾਂ ਇਹ ਕਹਿ ਰਹੇ ਨੇ ਕਿ ਇਹ ਨੋਟਿਸ ਵਾਪਸ ਹੋਣਾ ਚਾਹੀਦਾ, ਜਾਂ ਇਹ ਕਹਿ ਰਹੇ ਨੇ ਕਿ ਇਹ ਤੁਕ ਹੀ ਨਹੀਂ ਬਣਦੀ ਅਕਾਲ ਤਖਤ ਸਾਹਿਬ ਦੇ ਮਸਲੇ ਨੂੰ ਵਿਚਾਰਨ ਦੀ, ਤਾਂ ਸਿੱਧੇ ਤੌਰ ਤੇ ਦੂਜੀ ਧਿਰ ਕਹਿੰਦੇ ਨੇ ਇਹ ਲੋਕ ਸਿੱਧੇ ਤੌਰ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੇਤਾਵਨੀ ਦੇ ਰਹੇ ਨੇ ਜਾਂ ਉਹਨਾਂ ਸਿੱਧਾ ਟਕਰਾਅ ਲੈ ਰਹੇ ਨੇ।
ਨਹੀਂ, ਇਸ ਤਰ੍ਹਾਂ ਨਹੀਂ ਹੈ। ਲੋਕ ਜਦੋਂ ਵੀ ਕਿਤੇ ਦੇਖੋ, ਇਹਨੂੰ ਜਦੋਂ ਆਪਾਂ ਬਰੋਡਰ ਪ੍ਰੋਸਪੈਕਟਿਵ ਦੇ ਵਿੱਚ ਦੇਖਦੇ ਹਾਂ, ਜਦੋਂ ਆਪਾਂ ਕਹਿੰਦੇ ਹਾਂ ਵੀ ਆਪਾਂ ਸਮਾਜ ਦੀ ਗੱਲ ਕਰਨੀ ਹੈ ਜਾਂ ਇਤਿਹਾਸ ਦੀ ਗੱਲ ਕਰਨੀ ਹੈ, ਉਹਦੇ 'ਚ ਨਾ ਫਿਰ ਜਿਹੜੇ ਬੰਦੇ ਪਾਵਰ 'ਚ ਹੁੰਦੇ ਆ ਜਾਂ ਜਿਹੜੀ ਸੰਸਥਾ ਹੁੰਦੀ ਹੈ, ਅਗਰ ਉਹ ਕਿਸੇ ਵੀ ਆਪਣੀ ਕ੍ਰਿਟਿਸਿਜ਼ਮ ਨੂੰ ਸੁਣਨ ਨੂੰ ਤਿਆਰ ਨਹੀਂ ਕਿਸੇ ਨੂੰ ਵੀ, ਤਾਂ ਉਹ ਕਦੀ ਪ੍ਰੋਗਰੈਸ ਹੀ ਨਹੀਂ ਕਰ ਸਕਦੀ। ਅੱਜ ਤੁਸੀਂ ਦੇਖਿਆ ਕੋਰਟਾਂ ਦੇ ਵਿੱਚ ਵੀ ਕਿੰਨਾ ਮਾਮਲਾ ਜਿਹੜਾ ਹੈਗਾ ਇਹ ਭਖਿਆ ਹੀ ਹੋਇਆ ਕੰਟੈਂਪਟ ਆਫ ਕੋਰਟ ਦਾ। ਜਦੋਂ ਮਾਮਲਾ ਆਉਂਦਾ ਹੈ, ਕਈ ਸਾਰੇ ਜਿਹੜੇ ਉਸ ਤਰ੍ਹਾਂ ਦੇ ਨਾਮੀ ਗ੍ਰਾਮੀ ਵਕੀਲ ਸੀਗੇ ਜਾਂ ਦੂਸਰੇ ਸੀਗੇ, ਉਹਨਾਂ ਨੂੰ ਕੋਰਟਾਂ ਨੇ ਜਦੋਂ ਇਸ ਤਰ੍ਹਾਂ ਕਿਹਾ ਤਾਂ ਉਹਨਾਂ ਨੇ ਵੀ ਅੱਗੋਂ ਕਿਹਾ ਕਿ ਤੁਸੀਂ ਇਨਸਾਫ ਦਾ ਗਲਾ ਘੁੱਟ ਰਹੇ ਹੋ। ਠੀਕ ਹੈ। ਹੁਣ ਕੋਰਟ ਜਿਹੜੀ ਹੈਗੀ ਆ ਅਸੈਸ, ਜੇ ਕਿਸੇ ਕੋਰਟ ਨੂੰ ਕੋਈ ਵੀ ਕੁਛ ਨਾ ਕਹੇ, ਮੰਨ ਲਓ ਤੁਸੀਂ ਅੱਜ ਦੀ ਡੇਟ, ਚਲੋ ਇਹ ਸਿੱਖ ਪੰਥ ਦੀ ਸਭ ਤੋਂ ਵੱਡੀ ਕੋਰਟ ਮੰਨ ਕੇ ਚੱਲੀਏ ਆਪਾਂ ਵੀ ਉੱਥੋਂ ਜੋ ਹੁਕਮਨਾਮਾ ਆਉਂਦਾ ਹੈ, ਪਹਿਲੀ ਗੱਲ ਤਾਂ ਇਸ ਨੂੰ ਹੁਕਮਨਾਮਾ ਨਹੀਂ ਮੰਨਿਆ ਜਾਏਗਾ ਨਾ, ਇਹ ਵਾਲਾ ਜਿਹੜਾ ਹੈਗਾ ਇਹ ਤੇ ਇੱਕ ਪਰਸਨਲ ਜਿਹਾ ਨੋਟਿਸ ਹੈ ਵਿੱਚ ਜਿਹੜਾ ਹੈਗਾ। ਸੋ
ਤੁਸੀਂ ਵੀ ਉਸੇ ਤਰੀਕੇ ਦਾ ਕਰ ਰਹੇ ਹੋ, ਜੇ ਉਹ ਕੋਰਟ ਆਫ ਕੰਟੈਂਪਟ ਹੈਗਾ ਤਾਂ ਤੁਸੀਂ ਵੀ ਇੱਧਰ ਉਹ ਸੇਮ ਹੀ ਤਾਂ ਤੁਸੀਂ ਕਰ ਰਹੇ ਹੋ।
ਮੈਂ ਦੱਸ ਰਿਹਾ ਤੁਹਾਨੂੰ, ਕੋਰਟ ਆਫ ਕੰਟੈਂਪਟ ਨਹੀਂ ਨਾ ਹੈ, ਕਿਉਂਕਿ ਉਹਦੇ 'ਚ ਪਹਿਲੀ ਗੱਲ ਤਾਂ ਹੈਗੀ ਹੈ ਕਿ ਜਿਸ ਕੋਰਟ ਦੇ ਉੱਤੇ ਆਪ ਹੀ ਇਲਜ਼ਾਮ ਲੱਗੇ ਹੋਣ, ਜਦੋਂ ਜਿਸ ਕੋਰਟ ਦੇ ਉੱਤੇ ਹੀ ਇਲਜ਼ਾਮ ਲੱਗੇ ਹੋਣ, ਇਹਦੇ 'ਚ ਹੁਣ ਬੇਸਿਕਲੀ ਇਲਜ਼ਾਮ ਜਿਹੜੇ ਹੈਗੇ ਨੇ, ਜਿਹੜੇ ਅਕਾਲ ਤਖਤ ਸਾਹਿਬ ਦੀ ਜਿਹੜੀ ਸੁਪਰੀਮ ਪਾਵਰ ਹੈਗੀ ਆ, ਉਸ ਨੂੰ ਕੋਈ ਚੈਲੰਜ ਨਹੀਂ ਕਰ ਰਿਹਾ। ਹੁਣ ਤਾਂ ਚੈਲੰਜ ਕਰ ਰਿਹਾ ਜਿਹੜਾ ਬੰਦਾ ਬਿਠਾਉਂਦੇ ਨੇ ਉੱਥੇ, ਜਿਹਨੂੰ ਆਪਾਂ ਜਥੇਦਾਰ ਕਹਿੰਦੇ ਆ, ਉਸ ਨੂੰ ਚੈਲੰਜ ਕਰ ਰਹੇ ਲੋਕ, ਉਹਦੀ ਪਰਸਨੈਲਿਟੀ ਨੂੰ, ਉਹਦੇ ਕੰਮ ਨੂੰ, ਉਹਦੇ ਰਹਿਣ ਬਹਿਣ ਨੂੰ ਕਰਦੇ ਆ ਸਾਰੇ।
ਇਹ ਇੱਥੇ ਤੱਕ ਵੀ ਹੈਗਾ ਕਿ ਇੰਨੇ ਲੰਬੇ ਸਮੇਂ ਵਾਸਤੇ ਬੀਬੀ ਜਗੀਰ ਕੌਰ ਐਸਜੀਪੀਸੀ ਦੇ ਪ੍ਰਧਾਨ ਰਹੇ, ਫਿਰ ਉਹ ਮੈਂਬਰ ਵੀ ਰਹੇ, ਫਿਰ ਉਹ ਇਸਤਰੀ ਅਕਾਲੀ ਦਲ ਦੇ ਪ੍ਰਧਾਨ ਵੀ ਰਹੇ ਔਰ ਮਿਨਿਸਟਰ ਵੀ ਰਹੇ। ਆ ਮੈਨੂੰ ਲੱਗਦਾ ਜਿੰਨੇ ਵੀ ਇਹ ਜਥੇਦਾਰ ਹੋਣਗੇ, ਇਹ ਸਾਰਿਆਂ ਨੇ ਬੀਬੀ ਜਗੀਰ ਕੌਰ ਦੇ ਗਲ 'ਚ ਹਾਰ ਪਾਏ ਹੋਣਗੇ, ਸਰੋਪੇ ਪਾਏ ਹੋਣਗੇ, ਜਾਂ ਇਹਨਾਂ ਦੇ ਗਲ 'ਚ ਬੀਬੀ ਜਗੀਰ ਕੌਰ ਜੀ ਨੇ ਪਾਏ ਹੋਣਗੇ। ਉਦੋਂ ਫਿਰ ਉਹਨਾਂ ਦਾ ਚਿਹਰਾ ਕਿਉਂ ਨਹੀਂ ਨਜ਼ਰ ਆਇਆ? ਇਸ ਦਾ ਜਵਾਬ ਤਾਂ ਫਿਰ ਇਹੀ ਦੇਣਗੇ ਨਾ ਜਿਹੜੇ ਲੋਕ ਹੈਗੇ ਨੇ ਇੱਥੇ। ਤਾਂ ਰਾਜੇ ਮਹਾਰਾਜਿਆਂ ਦੀ ਕੋਰਟ ਦੇ ਵਿੱਚ ਵੀ ਤਾਂ ਸਾਹਮਣੇ ਲੋਕ ਜਵਾਬ ਪੁੱਛਦੇ ਸੀ, ਰਾਜਾ ਮਹਾਰਾਜਾ ਕੋਲ ਜਵਾਬ ਨਹੀਂ ਸੀ ਪੁੱਛਦੇ। ਇੱਥੇ ਤਾਂ ਫਿਰ ਵੀ ਇਹ ਜੇ ਡੈਮੋਕ੍ਰੇਸੀ ਹੈ।
ਤੁਹਾਡਾ ਤਾਂ ਸਿੱਧਾ ਸੁਪਰੀਮ ਜਿਹੜੀ ਸ਼ਕਤੀ ਉਹਨੂੰ ਚੈਲੰਜ ਹੋ ਗਿਆ।
ਨਹੀਂ, ਇਹ ਚੈਲੰਜ ਚੈਲੰਜ ਤੇ ਫਿਰ ਜਿਹੜਾ ਬੰਦਾ ਜੋ ਕੁਝ ਕਰ ਰਿਹਾ ਤਾਂ ਸਾਰਿਆਂ ਦੇ ਸਾਹਮਣੇ ਹੀ ਹੈ।
ਸੁਪਰੀਮ ਪਾਵਰ ਨੂੰ।
ਇਹ ਕੋਈ ਡਾਕਟਰ ਦਲੇਰ ਨਹੀਂ ਕਹਿ ਰਿਹਾ ਕੁਝ ਵੀ, ਇਹ ਤਾਂ ਲੋਕ ਕਹਿ ਰਹੇ ਨੇ, ਸਾਰੇ ਹੀ ਸਿੱਖ ਧਰਮ ਵਾਲੇ ਬੰਦੇ ਜਿਹੜੇ ਸਾਹਮਣੇ ਬੈਠੇ ਨੇ ਵੀ ਜਿਸ ਜਿਸ ਵਿਅਕਤੀ ਦੇ ਤੁਸੀਂ ਸਰੋਪਾ ਪਵਾਏ ਜਾਂ ਤੁਹਾਡੇ ਸਿਰ ਉਹਨਾਂ ਦੇ ਸਰੋਪਾ ਤੁਸੀਂ ਪਵਾਏ ਜਾਂ ਉਹਨਾਂ ਨੇ ਪਾਏ, ਤੇ ਉਸ ਨੂੰ ਤੁਸੀਂ ਅੱਜ ਜਿਹੜਾ ਹੈਗਾ ਇਸ ਸਾਲ ਦੇ ਵਿੱਚ 60 ਸਾਲ ਤੋਂ ਉੱਪਰ ਦੇ ਵਿੱਚ, ਮੇਰੇ ਹਿਸਾਬ ਨਾਲ ਉਹਨਾਂ ਦੀ ਉਮਰ ਤਕਰੀਬਨ 70 ਦੇ ਆਸ-ਪਾਸੇ ਹੋਣੀ ਕਿਤੇ ਨਾ ਕਿਤੇ, ਤੁਸੀਂ ਉਹਨਾਂ ਨੂੰ ਕਿਵੇਂ ਜਿਹੜਾ ਹੈਗਾ ਅੱਜ ਚੈਲੰਜ ਕਰ ਰਹੇ ਹੋ ਵੀ? ਇਹਦਾ ਮਤਲਬ ਇਹ ਤਾਂ ਤੁਸੀਂ ਪਰਸਨਲ ਕਿਹੜਾ ਨਹੀਂ ਹੈਗੇ ਨੇ ਉਹ ਕੱਢ ਰਹੇ ਹੋ।
ਦੂਜਾ, ਤੁਸੀਂ ਇੱਕ ਗੱਲ ਕਹੀ ਸ਼ੁਰੂਆਤ ਦੇ ਵਿੱਚ ਕਿ ਜਿਹੜੀ ਕੋਰਟ ਵੱਲੋਂ ਸਜ਼ਾ ਮਿਲ ਚੁੱਕੀ ਆ, ਉਸ ਨੂੰ ਥਰਡ ਪਾਰਟੀ ਤੁਸੀਂ ਕਹਿ ਰਹੇ ਹੋ ਕਿ ਕਿਸੇ ਹੋਰ ਤੇ ਨਹੀਂ ਵਿਚਾਰਿਆ ਜਾਣਾ ਚਾਹੀਦਾ।
ਨਾ, ਨਹੀਂ ਵਿਚਾਰਿਆ ਜਾ ਸਕਦਾ ਜਦ ਤੱਕ ਉਹ, ਪਹਿਲੀ ਗੱਲ ਤਾਂ ਹੈਗੀ ਹੈ ਵੀ
ਉਹ ਦੁਨਿਆਵੀ ਕੋਰਟ ਸੀ, ਪਰ ਇਹ ਕੋਰਟ ਸਿੱਖਾਂ ਦੀ ਵੱਡੀ ਸੰਸਥਾ ਹੈ।
ਨਹੀਂ, ਇਹ ਫਿਰ ਕੋਈ ਬੰਦਾ ਥੋੜੀ ਉਸ ਨੂੰ ਸਜ਼ਾ ਦੇਗਾ। ਸਿੱਖ ਇਤਿਹਾਸ 'ਚ ਉਹਨਾਂ ਨੂੰ ਸਜ਼ਾ ਦੇਣਾ ਚਾਹੁੰਦੇ ਤਾਂ ਠੀਕ ਹੈ, ਉਹਨਾਂ ਨੂੰ ਬਾਹਰ ਕਰ ਦਿਓ ਤੁਸੀਂ।
ਪਰ ਜਿਹੜਾ ਕੁੜੀ ਮਾਰ ਸ਼ਬਦ ਵਰਤਿਆ ਜਾਂਦਾ
ਕੁੜੀ ਮਾਰ ਸ਼ਬਦ ਜਿਹੜਾ ਹੈਗਾ, ਉਹ ਕੱਲਾ ਬੀਬੀ ਜਗੀਰ ਕੌਰ ਤੇ ਨਹੀਂ ਨਾ ਹੈ। ਕੋਈ ਇੱਕ ਸਿੱਖ ਇਤਿਹਾਸ 'ਚ ਕੋਈ ਇੱਕ ਕੁੜੀ ਥੋੜੀ ਹੈਗੀ ਹੈ ਜੀ। ਕਿਸੇ ਮੰਨ ਵੀ ਲਓ, ਚਲੋ ਮੈਂ ਤੁਹਾਡੀ ਗੱਲ ਵੀ ਮੰਨ ਲੈਣਾ, ਲੇਕਿਨ ਫਿਰ ਐਸਜੀਪੀਸੀ ਦੀ ਜਿਹੜੀ ਹੈਗੀ ਹੈ ਇਲੈਕਸ਼ਨ ਤੋਂ ਬਾਹਰ ਕਰੋ ਉਹਨਾਂ ਨੂੰ। ਫਿਰ ਤੁਸੀਂ ਬਾਹਰ ਕਿਉਂ ਨਹੀਂ ਕੀਤਾ ਬਈ? ਜੇ ਤੁਹਾਨੂੰ ਅੱਜ ਕਿਉਂ ਯਾਦ ਆਇਆ? ਸਵਾਲ ਤਾਂ ਇਹ ਹੈ ਨਾ, ਇਹ ਤੇ
ਟਾਈਮਿੰਗ ਨੂੰ ਲੈ ਕੇ ਸਵਾਲ ਉੱਠ ਰਹੇ ਨੇ। ਜੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਇੱਕ ਧੜਾ ਗਿਆ, ਸ਼ਿਕਾਇਤ ਕੀਤੀ, ਉਹਨਾਂ ਨੂੰ ਤਲਬ ਕੀਤਾ ਗਿਆ, ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਇਸ ਤੋਂ ਬਾਅਦ ਇਹ ਪੂਰੇ ਮੈਟਰ ਨੂੰ ਤੁਹਾਨੂੰ ਇਹ ਲੱਗ ਰਿਹਾ ਕਿ ਪੂਰਾ ਮੈਟਰ ਸਿਆਸਤ ਦੇ ਨਾਲ ਜੁੜਿਆ ਹੋਇਆ?
ਬਹੁਤ ਵੱਡਾ। ਮੇਰੇ ਵੱਲੋਂ ਪਿੱਛੇ ਕਾਫੀ ਸਾਰੀਆਂ ਨਿਊਜ਼ ਵੱਡੇ ਤੌਰ ਦੇ ਉੱਤੇ, ਖਾਸ ਕਰਕੇ ਅੰਮ੍ਰਿਤਸਰ ਦੇ ਜਿੰਨੇ ਵੀ ਨਿਊਜ਼ਪੇਪਰ ਸੀ, ਉਹਨਾਂ ਸਾਰਿਆਂ ਨੇ ਲਾਈਆਂ, ਮੇਰੇ ਸੋਸ਼ਲ ਮੀਡੀਆ ਤੇ ਵੀ ਲਿਖਿਆ ਹੋਇਆ ਕਿ ਮੈਂ ਉਦੋਂ ਵੀ ਰਿਕੁਐਸਟ ਕੀਤੀ ਸੀ ਜਥੇਦਾਰ ਜੀ ਨੂੰ ਕਿ ਤੁਸੀਂ ਇਹਨਾਂ ਨੂੰ ਜਿਹੜਾ ਹੈਗਾ ਕਸੂਰਵਾਰ ਮੰਨ ਕੇ ਤੇ ਤੁਸੀਂ ਇਹਨਾਂ ਨੂੰ ਉੱਥੇ ਅਕਾਲ ਤਖਤ ਤੇ ਬੁਲਾਇਆ ਤੇ ਇਹਨਾਂ ਨੂੰ ਭਾਂਡੇ ਮਾਂਜਣ ਵਾਲੀ ਸੇਵਾ ਨਾ ਲਾਇਓ। ਭਾਂਡੇ ਮਾਂਜਣ ਵਾਲੀ ਕਾਹਦੀ ਸੇਵਾ ਹੁੰਦੀ ਤਾਂ ਮੇਰੇ ਕੋਲ ਕਰਾ ਲਓ। ਮੈਂ ਨਹੀਂ ਵੀ ਕੋਈ ਕਸੂਰ ਕੀਤਾ। ਸਵਾਲ ਇੱਕ ਮਿੰਟ, ਮੈਂ ਤੁਹਾਨੂੰ ਦੱਸਣ ਲੱਗਿਆ। ਮੈਂ ਉਦੋਂ ਵੀ ਕਿਹਾ ਸੀਗਾ ਜਥੇਦਾਰ ਜੀ ਨੂੰ, ਅਪੀਲ ਕੀਤੀ ਸੀ ਵਿੱਚ ਜਿਹੜੀ ਹੈਗੀ, ਕਹਿਣਾ ਮੇਰਾ, ਮੈਂ ਕੋਈ ਆਰਡਰ ਨਹੀਂ ਕਰ ਸਕਦਾ ਕਿਸੇ ਜਥੇਦਾਰ, ਮੈਂ ਤਾਂ ਅਪੀਲ ਕਰ ਸਕਦਾ, ਬੇਨਤੀ ਕਰ ਸਕਦਾ। ਅੱਜ ਵੀ ਮੈंने ਬੇਨਤੀ ਕੀਤੀ ਹੈ ਵੀ ਨੋਟਿਸ ਵਾਪਸ ਲਓ ਜੀ।
ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਇਹ ਲੋਕ ਉਹ ਲੋਕ ਨੇ ਜਿਨ੍ਹਾਂ ਨੂੰ ਤੁਸੀਂ ਸੁਖਬੀਰ ਸਿੰਘ ਬਾਦਲ ਐਸੇ ਅਕਾਲੀ ਦਲ ਦੇ ਪ੍ਰਧਾਨ ਤੇ ਡਿਪਟੀ ਸੀਐਮ, ਉਹਦੇ 'ਚ ਜਿਹੜੀਆਂ ਗਲਤੀਆਂ ਕੀਤੀਆਂ ਨੇ, ਤੁਸੀਂ ਉਸ ਹਿਸਾਬ ਨਾਲ ਬੁਲਾਇਆ, ਤੁਸੀਂ ਬੋਲਿਆ, ਉਹਨਾਂ ਨੇ ਉਦੋਂ ਉੱਥੇ ਬੋਲਿਆ ਸੀ। ਜੇ ਇਹਨਾਂ ਨੂੰ ਬੋਲਿਆ ਤੇ ਇਹਨਾਂ ਦੀ ਤੇ ਸਾਰੀ ਠੱਗੀ ਹੈ, ਤੇ ਫਿਰ ਇਹਨਾਂ ਨੂੰ ਸਜ਼ਾ ਲਾਓ ਕਿ ਕੋਈ 5-5 10-10 ਸਕੂਲ ਜਾਂ ਹਸਪਤਾਲ ਲਗਾਓ, ਜਿਹੜੇ ਕਿ ਇਹਨਾਂ ਨੂੰ ਵੀ ਪਤਾ ਲੱਗੇ ਕਿ ਲੋਕਾਂ ਦੇ ਪੈਸੇ ਨਾਲ ਠੱਗਿਆ ਹੋਇਆ ਇਹਨਾਂ ਨੇ। ਇਹ ਇਕੱਲੇ ਸੁਖਬੀਰ ਬਾਦਲ ਨੂੰ ਕਿਉਂ ਲਾਉਂਦੇ ਹੋ? ਸਾਰਿਆਂ ਨੂੰ ਲਾਓ। ਮੈਂ ਤਾਂ ਨਹੀਂ ਕਹਿੰਦਾ ਬੀਬੀ ਜਗੀਰ ਕੌਰ ਨੂੰ ਉਹਦੇ 'ਚ ਤੁਸੀਂ ਸਪੇਅਰ ਕਰਦੇ ਹੋ, ਕਿ ਇਹਨਾਂ ਨੇ ਕਿਹਾ ਸੀਗਾ ਕਿ 2007 ਤੋਂ ਬਾਅਦ ਜਿੰਨੇ ਵੀ ਇਹਨਾਂ ਦੇ ਅਹੁਦੇਦਾਰ ਰਹੇ ਨੇ ਅਕਾਲੀ ਦਲ ਦੇ, ਅਸੀਂ ਸਾਰਿਆਂ ਨੂੰ ਬੁਲਾਵਾਂਗੇ। ਤੇ ਠੀਕ ਹੈ, ਮੈਨੂੰ ਉਹਦੇ 'ਚ ਕੋਈ ਮੁਸ਼ਕਲ ਨਹੀਂ ਹੈ। ਮੈਂ ਤਾਂ ਉਸ ਗੱਲ ਵਾਸਤੇ ਸਗੋਂ ਜਥੇਦਾਰ ਜੀ ਦਾ ਸਵਾਗਤ ਕੀਤਾ ਸੀ, ਧੰਨਵਾਦ ਕੀਤਾ ਸੀ।
ਪਰ ਉਹ ਕਹਿੰਦੇ ਉਹਦੇ ਸਵਾਗਤ ਕੀਤਾ ਜਥੇਦਾਰ ਸਾਹਿਬ, ਉਹਦੇ ਚੰਗੇ ਲੱਗਦੇ ਸੀ, ਉਹਨਾਂ ਦਾ ਫੈਸਲਾ ਵੀ ਚੰਗਾ ਲੱਗਦਾ ਸੀ, ਉਹਦੇ ਨੇ ਅਸੈਪਟ ਵੀ ਕੀਤਾ ਫੈਸਲਾ, ਉਹਦੇ ਇਹ ਵੀ ਸੋਚ
ਐਕਸੈਪਟ ਉਦੋਂ ਹੋਏਗਾ ਜਦੋਂ ਉਹਨਾਂ ਨੂੰ 5-5 10-10 ਸਕੂਲ ਲੱਗਣਗੇ। ਵੈਸੇ ਭਾਂਡੇ ਮਾਂਜਣ ਵਾਲਾ ਮੇਰਾ ਉਸ ਨਾਲ ਕੋਈ
ਪਰ ਕਹਿੰਦੇ ਜਦੋਂ ਬੀਬੀ ਜਗੀਰ ਕੌਰ ਵਾਲੇ ਮਸਲੇ ਦੇ ਵਿੱਚ ਨੋਟਿਸ ਹੋ ਗਿਆ ਤਾਂ ਸਾਰੇ ਤਿਲਮਿਲਾ ਉੱਠੇ।
ਨਹੀਂ, ਇਸ
ਉਹ ਕਹਿੰਦੇ ਇਹਦੇ ਪਿੱਛੇ ਇੱਕ ਬਹੁਤ ਬਰੋਡ ਜਿਹੜੀ ਹੈਗੀ ਹੈ, ਇੱਕ ਸਿਆਸਤ ਹੈਗੀ ਹੈ, ਇੱਕ ਸਾਜ਼ਿਸ਼ ਹੈਗੀ ਆ ਕਿ ਇੱਕ ਧਿਰ ਦਾ ਨੁਕਸਾਨ ਕਰੋ, ਇੱਕ ਧਿਰ ਦੇ ਖਿਲਾਫ ਸੋਸ਼ਲ ਮੀਡੀਆ ਤੇ ਇਸ ਤਰੀਕੇ ਦੀ ਸਰਕੂਲੇਸ਼ਨ ਕਰੋ ਔਰ ਦੂਜੀ ਧਿਰ ਦੇ ਨਾਲ ਖੜ ਕੇ ਦੂਜੀ ਧਿਰ ਦਾ ਫਾਇਦਾ ਕਰੋ।
ਨੋ, ਇਸ ਤਰ੍ਹਾਂ ਨਹੀਂ ਹੈ। ਮੈਨੂੰ ਤਕਰੀਬਨ ਇਹ ਤੁਸੀਂ ਦੇਖ ਲਓ, 2009-10 ਤੋਂ ਸੋਸ਼ਲ ਮੀਡੀਆ ਜ਼ਿਆਦਾ ਸਟਾਰਟ ਹੋਇਆ ਤੇ ਦੋ <coughs> ਸੌਰੀ 9-10 ਤੋਂ ਬਾਅਦ ਹੀ ਸਾਰੀ ਮੇਰੀ ਫੇਸਬੁੱਕ ਜਿਹੜੀ ਪੜ੍ਹ ਕੇ ਦੇਖ ਲਈ ਉੱਥੇ। ਮੈਂ ਕਦੀ ਕਿਸੇ ਵਿਅਕਤੀ ਵਿਸ਼ੇਸ਼ ਦੇ ਬਾਰੇ ਚ ਨਹੀਂ ਬੋਲਦਾ। ਮੈਂ ਤਾਂ ਸਮਾਜਿਕ ਮੁੱਦੇ ਤੇ ਬੋਲੂੰਗਾ। ਜੋ 9 2010 ਚ ਮੈਂਨੇ ਬੋਲਿਆ ਸੀਗਾ, ਉਹੀ 2024 ਚ ਬੋਲੂੰਗਾ। ਜਾਂ ਜਦੋਂ ਦਾ ਮੇਰਾ ਬਰਥ ਹੋਇਆ ਆ, ਜੋ ਕੁਝ ਮੈਂ ਉਦੋਂ ਬੋਲਦਾ ਸੀ, ਉਹ ਕੁਛ ਹੀ ਅੱਜ ਬੋਲੂੰਗਾ ਕਿ ਜਿਹੜੀ ਚੀਜ਼ ਗਲਤ ਹੈਗੀ ਹੈ, ਸਾਹਮਣੇ ਭਾਵੇਂ ਪਿਓ ਬੈਠਾ ਹੋਵੇ, ਭਾਵੇਂ ਮਾਂ ਬੈਠੀ ਹੋਵੇ, ਜੋ ਗਲਤ ਹੈ ਸੋ ਗਲਤ ਹੈ, ਜੋ ਠੀਕ ਹੈ ਉਹ ਠੀਕ ਹੈ। ਜੇ ਰੱਬ ਦਾ ਡਰ ਜਿਹੜਾ ਹੈਗਾ, ਜੇ ਮੈਂ ਸਿੱਖ ਧਰਮ 'ਚ ਜੰਮਿਆ, ਇਸ ਕਰਕੇ ਮੈਂ ਪੱਗ ਵੀ ਬੰਨ੍ਹਦਾ, ਇਸ ਕਰਕੇ ਮੈਂ ਸਿੱਖ ਧਰਮ ਨੂੰ ਮੰਨਦਾ ਵੀ ਹਾਂ, ਪਰ ਮੈਂ ਕਿਸੇ ਦਾ ਕੋਈ ਕਿਸੇ ਵੀ ਧਰਮ ਦੇ ਵਿੱਚ ਬਲਾਈਂਡ ਫੇਥ ਨਹੀਂ ਰੱਖਦਾ।
ਅਕਾਲ ਤਖਤ ਸਾਹਿਬ ਦੀ ਸ਼ਕਤੀ, ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਪ੍ਰੈਰੋਗੇਟਿਵ ਜਿਹੜਾ ਹੈਗਾ, ਉਹਨਾਂ ਦਾ ਫੈਸਲਾ ਲੈਣ ਦਾ ਜਿਹੜਾ ਹੈਗਾ, ਉਹਨੂੰ ਲੈ ਕੇ ਦੋ ਰਾਏ ਕਿਉਂ ਆ, ਦੋ ਧਾਰਨਾ ਕਿਉਂ? ਇੱਕ ਦੇ ਤੁਸੀਂ ਫੈਸਲੇ ਜਾਂ ਨੋਟਿਸ ਦੇ ਖਿਲਾਫ ਹੋ ਜਾਂਦੇ ਹੋ, ਦੂਜੇ ਦੇ ਐਕਸੈਪਟ ਕਰਦੇ ਹੋ। ਮੇਨ ਤਾਂ ਪ੍ਰੈਰੋਗੇਟਿਵ ਤੇ ਆਉਂਦੀ ਹੈ ਨਾ, ਜਥੇਦਾਰ ਸਾਹਿਬ ਦਾ ਪ੍ਰੈਰੋਗੇਟਿਵ ਕਿਹੋ ਜਿਹਾ ਹੋਣਾ ਚਾਹੀਦਾ?
ਨਹੀਂ, ਦੇਖੋ, ਉਹਦੇ 'ਚ ਸਵਾਲ ਹੁਣ ਥੋੜਾ ਜਿਹਾ ਤੁਹਾਡੇ ਵਾਲਾ ਸਵਾਲ ਥੋੜਾ ਵੱਡਾ ਹੋ ਗਿਆ ਨਾ ਵਿੱਚ, ਕਿਉਂਕਿ ਜਿਹੜਾ ਬੀਬੀ ਜਗੀਰ ਕੌਰ ਵਾਲਾ ਮੁੱਦਾ ਹੈਗਾ, ਉਹ ਦੋ ਮੁੱਦਿਆਂ ਤੇ ਹੈ। ਇੱਕ ਤਾਂ ਉਹਦੀ ਬੇਟੀ ਵਾਲੀ ਜਿਹੜੀ ਗੱਲ ਹੈਗੀ ਹੈ, ਉਹ ਤਾਂ ਸਾਰਿਆਂ ਨੇ ਮੰਨ ਲਿਆ ਵੀ ਡੈਥ ਹੋਈ ਹੈ, ਕਿਵੇਂ ਹੋਈ ਹੈ ਉਹ ਆਪੇ ਹੁਣ ਕੋਰਟ ਡਿਸਾਈਡ ਕਰੂਗੀ, ਕਿਉਂਕਿ ਕੋਰਟ 'ਚ ਹੈਗਾ। ਉਹਦਾ ਜੋ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਸੀ ਉਹ ਭੁਗਤ ਵੀ ਰਹੇ, ਬਲਕਿ ਜੇਲ੍ਹ 'ਚ ਵੀ ਆਇਆ, ਠੀਕ ਹੈ। ਦੂਸਰਾ ਮੁੱਦਾ ਜਿਹੜਾ ਹੈਗਾ, ਉਹ ਸਿਰਫ ਤੇ ਸਿਰਫ ਇਹ ਜਿਹੜਾ ਫੇਸ ਵਾਲੀ ਗੱਲ ਜਿਹੜੀ ਆਈ ਹੈ, ਪਹਿਲੀ ਗੱਲ ਤਾਂ ਰਮਨਦੀਪ ਜੀ, ਇੱਕ ਗੱਲ ਨੂੰ ਆਪਾਂ ਨੂੰ ਮੰਨਣਾ ਹੋਏਗਾ ਕਿ ਸ਼ਾਇਦ ਹੀ ਕੋਈ ਲੇਡੀ ਇਸ ਤਰ੍ਹਾਂ ਦਾ ਹੋਵੇ ਜਿਹਨੇ ਆਪਣਾ ਫੇਸ ਨਾ ਸਵਾਰ ਕੇ ਬਾਹਰ ਨਿਕਲਿਆ ਹੋਵੇ? ਇਹ ਤਾਂ ਆਪਣੇ ਸਾਰੇ ਘਰਾਂ 'ਚ ਹੀ ਹੁੰਦਾ। ਸਾਡੀਆਂ ਵੀ ਬੇਟੀਆਂ ਵੀ ਹੈਗੀਆਂ, ਭੈਣਾਂ ਵੀ ਹੈਗੀਆਂ, ਮਾਂ ਵੀ ਸੀਗੀ, ਸਾਰਾ ਸਾਰਾ ਸਮਾਜ ਹੀ ਇਸ ਤਰ੍ਹਾਂ ਹੈਗਾ। ਔਰ ਦੂਸਰਾ ਇਹ ਹੈਗਾ ਵੀ ਇਹ ਜਿਸ ਤੱਕ ਇਹ ਗੱਲ ਕਹੀ ਗਈ ਹੈ ਕਿ ਉਹਨਾਂ ਨੇ ਰੋਮ ਦੀ ਬੇਇੱਜ਼ਤੀ ਕੀਤੀ ਹੈ, ਉਹ ਤਾਂ ਫਿਰ ਆ ਜਿਹੜੇ ਸ਼ਿਕਾਇਤ ਕਰਨ ਵਾਲੇ ਨੇ ਇਹੀ ਆਪਣੇ ਘਰ ਦੇਖ ਲੈਣਾ। ਦੂਸਰਾ ਇਸ਼ੂ ਤਾਂ ਇਹ ਆ ਗਿਆ। ਉਹਦਾ ਮਤਲਬ ਇਹ ਹੈਗਾ ਕਿ ਅਕਾਲ ਤਖਤ ਤੋਂ ਕਿਸੇ ਇੰਡੀਵਿਜੂਅਲ ਨੂੰ ਨਹੀਂ ਨਹੀਂ ਆਉਣਾ ਚਾਹੀਦਾ।
ਅਧਿਕਾਰ ਖੇਤਰ ਦੇ ਵਿੱਚ ਨਹੀਂ ਆਉਂਦਾ ਅਕਾਲ ਤਖਤ ਸਾਹਿਬ ਦੇ।
ਉਹ ਉਹਨਾਂ ਨੂੰ ਪੰਥਕ ਮਸਲੇ ਤੇ ਗੱਲ ਕਰਨੀ ਚਾਹੀਦੀ ਹੈ। ਦੂਸਰਾ ਤੁਸੀਂ ਮੁੱਦਾ ਜਿਹੜਾ ਹੈਗਾ, ਜੇ ਆਪਾਂ ਪਿੱਛੇ ਨੂੰ ਵੀ ਲੈ ਕੇ ਜਾਈਏ ਸਾਰੇ ਸਿਸਟਮ ਦੇ ਵਿੱਚ ਜਿਹੜਾ ਹੈਗਾ, ਉਹਦੇ 'ਚ ਅਕਾਲ ਤਖਤ ਸਾਹਿਬ ਦੀ ਜਿਹੜੀ ਆਪਣੀ ਮਰਿਆਦਾ ਹੈਗੀ ਹੈ ਜਾਂ ਉਹਨਾਂ ਦੀ ਪਾਵਰ ਹੈਗੀ ਹੈ, ਉਸ ਨੂੰ ਕੋਈ ਚੈਲੰਜ ਨਹੀਂ ਕਰਦਾ ਕਿਸੇ ਵੀ ਗੱਲ। ਲੇਕਿਨ ਜਿਹੜੇ ਉੱਥੇ ਆ ਕੇ ਬੰਦੇ ਬੈਠਦੇ ਨੇ, ਸਿੱਖ ਪੰਥ ਦੇ ਵਿੱਚ ਜਥੇਦਾਰ ਦੀ ਜਿਹੜੀ ਹੈਗੀ ਹੈ ਸਿਲੈਕਸ਼ਨ ਕਿਵੇਂ ਹੁੰਦੀ ਸੀ? ਇਹ ਵੀ ਹੁੰਦਾ ਸੀਗਾ ਕਿ ਸੜਕ ਤੇ ਜਾਂਦੇ ਜਾਂਦੇ ਤੁਸੀਂ ਜਥੇਦਾਰ ਨੂੰ ਉਤਾਰ ਦਿਓ ਤੇ ਜਥੇਦਾਰ ਨੂੰ ਰੱਖ ਲਓ?
ਜੀ।
ਇਹ ਤਾਂ ਕਿਸੇ ਮਰਿਆਦਾ 'ਚ ਨਹੀਂ ਹੈਗਾ। ਜਾਂ ਤੁਸੀਂ ਦੱਸ ਦਿਓ ਕਿਸ ਮਰਿਆਦਾ ਦੇ ਵਿੱਚ ਹੈਗਾ? ਜਿਹੜੀ ਤੁਸੀਂ ਹੁਣ ਉਹ ਅਗਲੀ ਗੱਲ, ਜਿਹੜੀ ਤੁਸੀਂ ਪਿਛਲੇ ਵਾਲੀ ਗੱਲ ਕਹੀ ਹੈ, ਉਹ ਮੇਰੀ ਇਸ ਕਰਕੇ ਸਹਿਮਤੀ ਹੈ ਕਿ ਉੱਥੇ ਪੰਜ ਤਖਤਾਂ ਦੇ ਜਥੇਦਾਰ ਸੀਗੇ ਤੇ ਉਹਨਾਂ ਨੇ ਇਹ ਕਿਹਾ ਕਿ ਇਹ ਜੋ ਕੁਛ ਵੀ ਪਿੱਛੇ ਵਾਪਰਿਆ, ਪਰ ਫਿਰ ਵੀ ਉਹਦੇ 'ਚ Sukhbir Singh Badal as a deputy CM ਤੇ ਅਕਾਲੀ ਦਲ ਦਾ ਹੈੱਡ ਹੋਣ ਦੇ ਨਾਤੇ ਉਹ ਉਹਨਾਂ ਨੂੰ ਉੱਥੇ ਜਿਹੜਾ ਹੈਗਾ ਉਹ ਕਸੂਰਵਾਰ ਠਹਿਰਾਇਆ ਸੀਗਾ। ਉਸ ਕਰਕੇ ਮੈਂ ਕਹਿੰਦਾ, ਪੰਥ ਦੀ ਗੱਲ ਹੁੰਦੀ ਤਾਂ ਉਹ ਆਪਣੇ ਲੈਵਲ ਤੇ ਆਪ ਹੀ ਕਰੀ ਜਾਂਦੇ, ਮੈਂ ਸਾਡਾ ਕੁਝ ਨਹੀਂ। ਪਰ ਜਦੋਂ ਉਹ ਡਿਪਟੀ ਸੀਐਮ ਸੀਗੇ, ਉਦੋਂ ਜਿਹੜੇ ਦੁੱਖ ਸੁੱਖ ਝੱਲੇ ਹੋਏ ਆ ਆਪਾਂ, ਜਿਹੜੀਆਂ ਇਹਨਾਂ ਨੇ ਠੱਗੀਆਂ ਮਾਰੀਆਂ ਹੋਈਆਂ ਨੇ, ਉਹਦਾ ਕੌਣ ਜ਼ਿੰਮੇਵਾਰ ਬਣੂਗਾ ਫਿਰ? ਉਦੋਂ ਤਾਂ ਫਿਰ ਸਾਡੇ ਵਰਗੇ ਬੰਦੇ ਬੋਲਣਗੇ ਕਿਉਂਕਿ ਅਸੀਂ ਸਫਰ
ਪਰ ਬੀਬੀ ਜੀ ਵੀ ਤਾਂ ਇੱਕ ਸੰਸਥਾ ਦੀ ਅਗਵਾਈ ਕਰ ਚੁੱਕੇ ਨੇ, ਸਿੱਖਾਂ ਦੀ ਵਾਹਿਦ ਸੰਸਥਾ ਐਸਜੀਪੀਸੀ।
ਉਹ ਕਰ ਚੁੱਕੇ ਨੇ। ਤੁਸੀਂ ਸਵਾਲ ਪੁੱਛਿਆ ਨਾ ਵੀ ਉਹਨਾਂ ਦੇ ਪੰਜ,
ਹਾਂ, ਮੌਜੂਦਾ ਟਾਈਮ ਦੇ ਵਿੱਚ ਵੀ ਉਹ ਐਸਜੀਪੀਸੀ ਮੈਂਬਰ ਨੇ।
ਮੈਂ ਮੰਨਦਾ ਉਸ ਗੱਲ ਨੂੰ, ਉਸ ਦੇ ਵਿੱਚ ਹੈਗੇ ਨੇ, ਪਰ ਉਹ ਫਿਰ ਜਦੋਂ ਜਿਨ੍ਹਾਂ ਨੇ ਇਹ ਕਾਨੂੰਨ ਬਣਾਈ ਸੀ,
ਜਿਨ੍ਹਾਂ ਨੇ ਨੈਤਿਕ ਜ਼ਿੰਮੇਵਾਰੀ ਨਿਭਾਉਣੀ ਆ, ਜਿਨ੍ਹਾਂ ਨੇ ਧਾਰਮਿਕ ਜ਼ਿੰਮੇਵਾਰੀ ਨਿਭਾਉਣੀ, ਜੇ ਉਹੀ ਮੁਨਕਰ ਹੈਗੇ ਨੇ। ਵੱਡਾ ਸਵਾਲ ਇੱਥੇ ਇਹ ਵੀ ਹੈਗਾ ਨਾ, ਉਹ ਕਹਿੰਦੇ ਵੀ ਜਿਹੜੇ ਖੁਦ ਜ਼ਿੰਮੇਵਾਰੀ ਨਿਭਾ ਪਾਏ, ਉਹ ਪੰਥ ਦੀ ਸੇਵਾ, ਪੰਥ ਦੀਆਂ ਹੋਰ ਜ਼ਿੰਮੇਵਾਰੀਆਂ, ਪੰਥ ਦੀ ਜਿਹੜੀ ਮਰਿਆਦਾ ਉਹਦੀ ਪਾਲਣਾ ਲੋਕਾਂ ਤੋਂ ਕਿਵੇਂ ਕਰਾਉਣਗੇ, ਜਾਂ ਸਿੱਖ ਸੰਗਤ ਦੇ ਵਿੱਚ ਉਹਦੇ ਪ੍ਰਚਾਰ ਪ੍ਰਸਾਰ ਦੇ ਲਈ ਕਿਵੇਂ ਕੰਮ ਕਰਨਗੇ, ਜਦੋਂ ਖੁਦ ਹੀ ਉਹ ਆਪ ਨਹੀਂ ਉਸ ਤੇ ਇੰਪਲੀਮੈਂਟ ਕਰਦੇ?
ਤੇ ਉਹਨਾਂ ਨੂੰ ਕਹੋ ਆਹ ਜਿਹੜੇ ਜਿਹੜੇ ਤੁਹਾਡੇ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਹੈ, ਉਹਨਾਂ ਦੇ ਘਰ ਜਰਾ ਕੇ ਜਾ ਕੇ ਦੇਖ ਲਿਓ। ਕੋਈ ਗੱਲ ਤਾਂ ਘੁੰਮ ਕੇ ਫਿਰ ਉੱਥੇ ਹੀ ਆਉਣੀ ਹੈ।
ਫਿਰ ਇਹ ਵਾਦ ਵਿਵਾਦ ਕਿਉਂ?
ਵਾਦ ਵਿਵਾਦ ਇਸ ਕਰਕੇ ਹੈਗਾ ਕਿ ਇਹਦੇ 'ਚ ਪੋਲਿਟਿਕਸ ਜ਼ਿਆਦਾ ਹੈ, ਇਹਦੇ 'ਚ ਪੰਥ ਦਾ ਹਿੱਤ ਬਹੁਤ ਘੱਟ ਹੈ।
ਪੰਥ ਦੇ ਹਿੱਤ ਵਿੱਚ ਨਹੀਂ ਹੈ ਸ਼ਿਕਾਇਤ?
ਨਾ, ਇਹ ਸ਼ਿਕਾਇਤਾਂ ਪੰਥ ਦੇ ਹਿੱਤ 'ਚ ਨਹੀਂ, ਇਹ ਇੰਡੀਵਿਜੂਅਲ ਸ਼ਿਕਾਇਤਾਂ ਨੇ ਔਰ ਇਹ ਪੋਲਿਟਿਕਸ ਹੈ।
ਜਥੇਦਾਰ ਸਾਹਿਬ, ਤੁਸੀਂ ਸੋਸ਼ਲ ਮੀਡੀਆ ਤੇ ਤਾਂ ਲਿਖ ਦਿੱਤਾ ਜੋ ਲਿਖਿਆ, ਜਥੇਦਾਰ ਸਾਹਿਬ ਨੂੰ ਨਿੱਜੀ ਤੌਰ ਤੇ ਅਪੀਲ ਕਰੋਗੇ ਜਾਂ ਕੋਈ ਲੈਟਰ ਲਿਖੋਗੇ ਜਾਂ ਕਿਸੇ?
ਮੈਂ ਉਹਨਾਂ ਦੀ ਈਮੇਲ ਦੇ ਉੱਤੇ ਮੇਲ ਕਰ ਦਿੱਤੀ।
ਕਰ ਚੁੱਕੇ ਹੋ?
ਹਾਂ, ਬਿਲਕੁਲ।
ਕੀ ਤਰਕ ਦਿੱਤਾ ਜਿਹੜਾ ਸੋਸ਼ਲ ਮੀਡੀਆ ਤੇ ਉਹੀ ਲਿਖਿਆ ਜਾਂ
ਸੋ ਸੇਮ ਸੇਮ ਉਹ ਜੋ ਮੈਂਨੇ ਉੱਥੇ ਲਿਖਿਆ, ਉਹੀ ਉਹਨਾਂ ਦੀ ਮੇਲ ਜਿਹੜੀ ਉਹ ਲੈਟਰ ਨੋਟਿਸ ਇਸ਼ੂ ਹੋਇਆ ਸੀ, ਉਹਦੇ ਥੱਲੇ ਈਮੇਲ ਲਿਖੀ ਹੋਈ ਹੈ। ਮੈਂਨੇ ਉਸ ਈਮੇਲ ਦੇ ਉੱਤੇ ਭੇਜ ਦਿੱਤੀ।
ਬਹੁਤ ਸਾਰੇ ਹੋਰ ਸਿੱਖ ਜਿਹੜੇ ਉਹ ਵੀ ਆਏ, ਉਹ ਇਤਿਹਾਸਕਾਰ ਵੀ ਆਏ।
ਇਤਿਹਾਸਕਾਰ ਵੀ ਹੈਗੇ ਆ।
ਪ੍ਰੋਫੈਸਰ ਬਲਵਿੰਦਰਪਾਲ ਸਾਹਿਬ ਦੀ ਗੱਲ ਕਰ ਲਈਏ ਅਸੀਂ, ਗੁਰਤੇਜ ਸਿੰਘ IAS retired, ਉਹਨਾਂ ਦੀ ਗੱਲ ਕਰੀਏ, ਉਹ ਵੀ ਇਸ ਮੁੱਦੇ ਨੂੰ ਲੈ ਕੇ ਦੋ ਪੱਖ ਦੇ ਵਿੱਚ ਚੱਲ ਰਹੇ ਨੇ। ਉਹ ਕਹਿ ਰਹੇ ਨੇ ਕਿ ਇਹ ਬਿਲਕੁਲ ਮਾਮਲਾ ਵਿਚਾਰਨਯੋਗ ਨਹੀਂ ਹੈਗਾ। ਪਰ ਆਮ ਸਿੱਖ ਜਿਹੜੀ ਵਿਚਾਰ ਅਸੀਂ ਵਾਰ-ਵਾਰ ਕਹਿ ਰਹੇ ਹਾਂ, ਸੋਸ਼ਲ ਮੀਡੀਆ ਦੀ ਅਸੀਂ ਗੱਲ ਕਰ ਰਹੇ ਹਾਂ, ਇੱਕ ਧੜਾ ਹਾਲੇ ਵੀ ਇਸ ਗੱਲ ਨੂੰ ਲੈ ਕੇ ਕਹਿ ਰਿਹਾ ਕਿ ਇੱਕ ਸਖਤ ਸਜ਼ਾ, ਸਖਤ ਇਸ ਤੇ ਐਕਸ਼ਨ ਹੋਣਾ ਚਾਹੀਦਾ ਤਾਂ ਜੋ ਪੰਥ ਦੀ ਮਰਿਆਦਾ, ਪੰਥ ਦਾ ਘਾਣ ਹੋਰ ਨਾ ਆਵੇ। ਪੰਥ ਪਹਿਲਾਂ ਹੀ ਬਹੁਤ ਬਖੇੜੇ ਖੜੇ ਨੇ, ਇਹਨਾਂ ਬਖੇੜਿਆਂ ਦਾ ਨਿਬੇੜਾ ਹੋਣਾ ਚਾਹੀਦਾ।
ਨਹੀਂ, ਮੈਂ ਤਾਂ ਇਹ ਗੱਲ ਕਹਿੰਦਾ ਕਿ ਪੰਥ ਜਿਹੜਾ ਹੈਗਾ ਉਸ ਦਾ ਨਿਬੇੜਾ, ਜੋ ਇਹ ਬਖੇੜੇ ਖੜੇ ਹੋਏ ਹੈ ਜਾਂ ਜੋ ਹੁਣ ਦੀ ਘੜੀ ਡਿਸਪਿਊਟ ਚੱਲ ਰਹੇ ਹੈ ਜਾਂ ਜਿਹੜੀ ਸਿੱਖ ਰਹਿਤ ਮਰਿਆਦਾ ਸੀਗੀ ਜਾਂ ਜੋ ਸਿੱਖੀ ਦਾ ਜੋ ਘਾਣ ਹੋ ਰਿਹਾ ਹੁਣ ਇਹਦੇ ਵਿੱਚੋਂ ਨਿਕਲਣਾ ਚਾਹੀਦਾ ਹੈ। ਲੇਕਿਨ ਕਿਸੇ ਇੱਕ ਇੰਡੀਵਿਜੂਅਲ ਦੇ ਉੱਤੇ ਇਲਜ਼ਾਮ ਲਾ ਕੇ ਥੋੜ੍ਹੀ ਨਿਕਲੋਗੇ ਤੁਸੀਂ।
ਸਿੱਖ ਧਰਮ
ਕੀ ਚਲੋ ਤੁਸੀਂ ਬੀਬੀ ਜਗੀਰ ਕੌਰ ਦੀ ਗੱਲ ਜਿਹੜੀ ਹੈਗੀ ਹੈ ਕੀਤੀ ਹੈ, ਚਲੋ ਜੇ ਮੰਨ ਲਓ ਵੀ ਉਸ ਗੱਲ ਨੂੰ ਵੀ ਮੰਨ ਲਵਾਂ ਕਿ ਹੋਰ ਜਿੰਨੇ ਸਿੱਖ ਲੇਡੀਜ਼ ਜਿਹੜੀਆਂ ਧਰਮ ਦੇ ਪ੍ਰਚਾਰਕ ਹੈਗੇ ਨੇ, ਉਹਨਾਂ ਨੇ ਕਿਸੇ ਨੇ ਕੁਝ ਨਹੀਂ ਕੀਤਾ ਕਦੇ ਵੀ।
ਸਿੱਖ ਧਰਮ ਦੇ ਵਿੱਚ ਇਜਾਜ਼ਤ ਹੈ ਕਿ ਭਰਵੱਟਿਆਂ ਦੀ ਜਿਹੜੇ ਰੋਮ ਨੇ ਉਹ ਹਟਾਇਆ ਜਾ।
ਦੇਖੋ, ਇਹ ਜਿਹੜੀਆਂ ਰਹਿਤ ਮਰਿਆਦਾ ਬਣੀਆਂ ਹੋਈਆਂ ਨੇ ਨਾ, ਇਹ ਵਿੱਚ ਇਹ ਕਿੰਨੀਆਂ 1920 ਚ ਨਹੀਂ, 1920 ਦੇ ਵਿੱਚੋਂ ਰਹਿਤ ਮਰਿਆਦਾ ਦੀ ਗੱਲ ਹੋਈ ਹੈ ਨਾ ਵਿੱਚ, ਤੇ ਫਿਰ ਰਹਿਤ ਮਰਿਆਦਾ ਫਿਰ ਬੰਦੇ ਨੇ ਬਣਾਈਆਂ ਨੇ ਨਾ।
ਹਾਂ, ਇਹ ਤਾਂ ਬਹੁਤ ਵੱਡਾ ਡਿਸਕਸ ਦਾ ਮੁੱਦਾ ਬਣ ਚੁੱਕਿਆ ਨਾ ਫਿਰ ਇਸ ਕੇਸ ਤੋਂ ਬਾਅਦ। ਹੂੰ ਹੂੰ
ਸਿੱਖ ਧਰਮ ਤਾਂ ਬਹੁਤ ਹੀ ਜ਼ਿਆਦਾ ਨਰਮ ਹੈ, ਬਹੁਤ ਹੀ ਜ਼ਿਆਦਾ ਨਰਮ ਹੈ।
ਹੂੰ
ਉਹਦੇ 'ਚ ਤਾਂ ਇਸ ਤਰ੍ਹਾਂ ਦਾ ਕੋਈ ਚੀਜ਼ ਹੀ ਨਹੀਂ ਹੈ ਕੁਝ ਵੀ ਕਿਸੇ ਤੇ ਤੁਸੀਂ ਬੰਦਿਸ਼ ਲਾਉਣੀ ਹੋ। ਇੱਕ ਪਾਸੇ ਆਪਾਂ ਕਹਿੰਦੇ ਹਾਂ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ, ਇੱਕ ਪਾਸੇ ਤੁਸੀਂ ਹਰਿਮੰਦਰ ਸਾਹਿਬ ਦੇ ਵਿੱਚ ਕੀਰਤਨ ਨਹੀਂ ਕਰਨ ਦਿੰਦੇ।
ਹੂੰ
ਇਕੱਲੇ ਹਰਿਮੰਦਰ ਸਾਹਿਬ ਇਹ ਔਰਤਾਂ ਨਾਲ ਇੱਕ ਥਾਂ ਥੋੜ੍ਹੀ ਹੋ ਰਿਹਾ, ਹੋਰ ਵੀ ਜਿਹੜੇ ਤੁਹਾਡੇ ਉੱਧਰ ਸਾਊਥ ਵਿੱਚ ਮੰਦਰ ਹੈਗਾ, ਉੱਥੇ ਕਿੱਥੇ ਵੜਨ ਦਿੰਦੇ ਆ ਔਰਤਾਂ ਨੂੰ?
ਹੂੰ ਹੂੰ
ਆਪਾਂ ਨਾ ਦੁਨਿਆਵੀ ਸਿਸਟਮ ਦੇ ਵਿੱਚ ਆਪਾਂ ਦੁਗਲੇਪਨ 'ਚ ਰਹਿ ਰਹੇ ਹਾਂ। ਐਕਚੁਅਲੀ ਸਿੱਖ ਧਰਮ ਤਾਂ ਬਹੁਤ ਹੀ ਜ਼ਿਆਦਾ ਸੌਖਾ, ਉਹਦੇ ਤਿੰਨ ਗੱਲਾਂ
ਕੰਪਲਿਕੇਟਡ ਬਣਾਇਆ ਜਾ ਰਿਹਾ।
ਕਿਤੇ ਜ਼ਿਆਦਾ, ਜਿੰਨਾ ਉਹ ਸੌਖਾ ਸੀਗਾ ਉਨਾ ਹੀ ਹੁਣ ਉਸ ਨੂੰ ਕੰਪਲਿਕੇਟ ਕਰਤਾ। ਆ ਰੋਜ਼ ਹੁਣ ਤੀਜੇ ਦਿਨ ਆਉਂਦਾ, ਕਈ ਕਈ ਅਜੇ ਤੱਕ ਵੀ ਸੋਸ਼ਲ ਮੀਡੀਆ ਤੇ ਇਸ ਗੱਲ ਤੇ, ਕਿਉਂਕਿ ਮੈਂ ਲਿਖਦਾ ਉਹਨਾਂ ਤੇ, ਇਸ ਕਰਕੇ ਉਹ ਲੜਦੇ ਰਹਿੰਦੇ ਆ, ਬੋਲਦੇ ਰਹਿੰਦੇ ਆ ਵਿੱਚ ਵਿੱਚ ਆਪਣੇ ਆਪਣੇ ਵਿਚਾਰ ਦੇ ਜੋ ਕੁਝ ਵੀ ਹੁੰਦੀ ਹੈ ਵਿਚਾਰ, ਆਪਾਂ ਕੋਈ ਡਾਂਗਾਂ ਤੇ ਚਲਾਉਣੀਆਂ ਨਹੀਂ, ਉਹ ਸ਼ਬਦਾਂ ਦੇ ਵਿਚਾਰ ਜ਼ਰੂਰ ਹੁੰਦਾ ਵੀ ਜਿਵੇਂ ਮੈਂ ਕਿਹਾ ਕਿ ਅਗਰ ਤੁਸੀਂ ਲੰਗਰ ਲਾਉਣਾ ਹੈ ਤਾਂ ਲੰਗਰ ਜਿਹੜਾ ਹੈਗਾ ਉਹ ਸੜਕਾਂ ਦੇ ਕਿਨਾਰੇ 2 ਕਰੋੜ ਦੀ ਤੇ ਗੱਡੀ ਲੈ ਕੇ ਜਾ ਰਿਹਾ, ਉਹਨੂੰ ਤੁਸੀਂ ਖਿਲਾਰ ਕੇ ਲੰਗਰ ਖਵਾਉਂਦੇ ਹੋ ਕਿਉਂ?
ਹੂੰ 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 ਜੀ। ਹੂੰ ਹੂੰ
ਸਕੂਲ ਤੁਹਾਡੇ ਸਕੂਲ ਜਿਹੜੇ ਹੈਗੇ ਆ ਉਹ ਬਣੇ ਨਹੀਂ ਹੋਏ, ਹਸਪਤਾਲ ਤੁਹਾਡੇ ਨਹੀਂ ਬਣੇ ਹੋਏ, ਦਿਓ ਨਾ ਉੱਥੇ ਮਰੀਜ਼ ਜਿਹੜੇ ਹੈਗੇ ਸਾਡੇ ਕੋਲ। ਮੈਂ 33 ਸਾਲ ਨੌਕਰੀ ਕੀਤੀ ਹੈ, ਅਸੀਂ ਇਸ ਤਰ੍ਹਾਂ ਦੇ ਮਰੀਜ਼ ਵੀ ਦੇਖੇ ਆ ਜਿਹੜੇ 2 ਪੈਸੇ ਦੀ ਗੋਲੀ ਨਹੀਂ ਖਰੀਦ ਸਕਦੇ।
ਹੂੰ
ਉਹ ਉੱਥੇ ਉਹਨਾਂ ਦਾ ਲੰਗਰ ਕਿਉਂ ਨਹੀਂ ਲੱਗਦਾ? ਦਵਾਈ ਦਾ ਲੰਗਰ ਕਿਉਂ ਨਹੀਂ ਲੱਗਦਾ ਬਈ?
ਕੋਈ ਪੰਜਾਬ ਦੇ ਵਿੱਚ ਤੁਸੀਂ ਵੀ ਪੰਜਾਬ ਦੇ ਵਿੱਚ ਹੀ ਰਹਿਣ ਵਾਲੇ ਹੋ, ਤੁਸੀਂ ਕਦੀ ਸੋਚ ਸਕਦੇ ਹੋ ਕਿ ਪੰਜਾਬ ਵਿੱਚ ਕੋਈ ਐਸੀ ਜਗ੍ਹਾ ਹੈਗੀ ਹੈ ਜਿੱਥੇ ਕੋਈ ਬੰਦਾ ਰੋਟੀ ਤੋਂ ਬਗੈਰ ਸੌਂਦਾ ਹੋਵੇ? ਮੈਂ ਤਾਂ ਕਦੀ ਦੇਖਿਆ ਨਹੀਂ, ਅੱਜ ਤੱਕ ਨਹੀਂ ਦੇਖਿਆ, ਜਿਹੜਾ ਪੰਜਾਬ ਦਾ ਰਹਿਣ ਵਾਲਾ ਹੈ।
ਜੀ।
ਕੋਈ ਬਾਹਰੋਂ ਆਣ ਕੇ ਰਹਿ ਜਾਵੇ, ਉਹਦੇ ਬਾਰੇ ਨਹੀਂ ਮੈਂ ਗੱਲ ਕਰ ਰਿਹਾ। ਮੈਂ ਤਾਂ ਜਿਹੜਾ ਬਾਹਰੋਂ ਵੀ ਆਇਆ ਹੋਵੇ, ਪੰਜਾਬ ਦੀ ਤਾਂ ਸੱਭਿਅਤਾ ਇਸ ਤਰ੍ਹਾਂ ਦੀ ਹੈਗੀ, ਉਹ ਰੋਟੀਆਂ ਉਹਨੂੰ ਖਵਾ ਹੀ ਦਿੰਦਾ, ਭੁੱਖਾ ਤਾਂ ਕੋਈ ਸੌਣ ਹੀ ਨਹੀਂ ਦਿੰਦਾ। ਪਰ ਮੈਂ ਸਾਰਾ ਪੰਜਾਬ ਘੁੰਮ ਕੇ ਦੇਖਿਆ ਹੋਇਆ, 63 ਸਾਲ ਮੇਰੀ ਵੀ ਉਮਰ ਹੋਣ ਲੱਗੀ ਹੈ, ਲੇਕਿਨ ਮੈਂ ਅੱਜ ਤੱਕ ਨਹੀਂ ਕਦੀ ਵੀ ਪੰਜਾਬ ਵਿੱਚ ਕੋਈ ਬੰਦਾ ਭੁੱਖਾ ਸੌਂਦਾ ਹੋਇਆ ਦੇਖਿਆ ਹੋਵੇ। ਦਵਾਈ ਦੇ ਕੋਲੋਂ ਮਰਦੇ ਹੋਏ ਮੈਂਨੇ ਦੇਖੇ ਹੈ। ਐਜੂਕੇਸ਼ਨ ਦਾ ਜਿੰਨਾ ਮਾੜਾ ਹਾਲ ਹੋਇਆ ਪਿਆ, ਉਹ ਹੁਣ ਅਸੀਂ ਦੇਖ ਹੀ ਰਹੇ ਹਾਂ। ਹੁਣ ਲੋਕ ਕਹਿੰਦੇ ਜੀ ਇਹ ਤਾਂ ਸਰਕਾਰ ਦੀ ਜ਼ਿੰਮੇਵਾਰੀ ਹੈ, ਸਰਕਾਰ ਹੀ ਕਰੇ। ਪੈਸਾ ਤੁਸੀਂ ਕੋਈ ਨਹੀਂ ਦੇਣਾ, ਟੈਕਸ ਤੁਸੀਂ ਕੋਈ ਦੇਣ ਨੂੰ ਤਿਆਰ ਨਹੀਂ, ਹਰ ਚੀਜ਼ ਤੁਸੀਂ ਮੁਫਤ ਮੰਗਦੇ ਹੋ। ਸਰਕਾਰ ਦੇ ਕੋਲ ਕੋਈ ਉਹ ਮਸ਼ੀਨ ਲੱਗੀ ਹੋਈ ਹੈ ਨੋਟਾਂ ਵਾਲੀ?
ਇਹ ਬਹੁਤ ਵੱਡਾ ਚਰਚਾ ਦਾ ਵਿਸ਼ਾ ਬਣ ਗਿਆ ਜੀ, ਜਿਹੜਾ ਅਸੀਂ ਰੂਮਾਂ ਦੀ ਬੇਅਦਬੀ ਵਾਲੀ ਗੱਲ ਕਰ ਰਹੇ ਹਾਂ। ਇਹ ਤੇ ਸੰਜੀਦਾ ਹੋਣਾ ਲੋੜ ਹੈ ਮੌਕੇ ਦੀ।
ਦੇਖੋ ਅਸੀਂ
ਕਿਉਂਕਿ ਇੱਕ ਇਹ ਵੀ ਸੋਸ਼ਲ ਮੀਡੀਆ ਨਾਲ ਚੱਲਦਾ ਕਿ ਫੀਮੇਲ ਦੇ ਜਿਹੜੇ ਹੈਗੇ ਆਜ਼ਾਦੀ ਜਿਹੜੀ ਹੈਗੀ, ਫਰੀਡਮ ਦੀ ਹੈਗੀ, ਉਸ ਤੇ ਵੀ ਕਿਤੇ ਨਾ ਕਿਤੇ ਜਾ ਕੇ ਇਸ ਤਰੀਕੇ ਦਾ ਵਿਚਾਰ ਜਿਹੜਾ ਸੋਸ਼ਲ ਮੀਡੀਆ ਤੇ ਪੇਸ਼ ਕੀਤਾ ਜਾ ਰਿਹਾ।
ਮੈਂ ਹੀ ਕਿਹਾ, ਮੈਂ ਹੁਣ ਵੀ ਕਹਿ ਰਿਹਾ ਤੇ ਇਸ ਤਰ੍ਹਾਂ ਤਾਂ ਫਿਰ ਔਰਤਾਂ ਦੀ ਆਜ਼ਾਦੀ ਦੇ ਉੱਤੇ ਇੱਕ ਬਹੁਤ ਵੱਡਾ ਠੱਪਾ ਲੱਗ ਜਾਊ।
ਜੀ।
ਇਹ ਤਾਂ ਫਿਰ ਤਾਲਿਬਾਨ ਵਾਲਾ ਕੰਮ ਹੋ ਜਾਊਗਾ ਕੁਛ, ਜੋ ਕੁਛ ਉੱਥੇ ਜੋ ਕੁੜੀਆਂ ਨੂੰ ਬਾਹਰ ਨਹੀਂ ਨਿਕਲਣ ਦਿੰਦੇ, ਨਾ ਉਹਨਾਂ ਨੂੰ ਸਕੂਲ 'ਚ ਪੜ੍ਹਨ ਦਿੰਦੇ ਆ, ਬੁਰਕਾ ਪਾ ਕੇ ਰੱਖਣਾ, ਅੰਦਰ ਅੰਦਰ ਹੀ ਬੈਠੇ ਰਹੋ। ਜੇ ਅੱਜ ਦੇ ਜ਼ਮਾਨੇ 'ਚ ਸਾਰੇ ਲੋਕ ਇਹ ਗੱਲ ਕਰਨ ਨੂੰ ਤਿਆਰ ਹੈ ਤਾਂ ਮੈਨੂੰ ਤਾਂ ਵੈਸੇ ਕੋਈ ਮੁਸ਼ਕਲ ਨਹੀਂ ਹੈ ਐਸਾ।
ਕਿੰਨੇ ਕੁ ਲੋਕ ਤੁਹਾਡੇ ਨਾਲ ਇਸ ਨੂੰ ਲੈ ਕੇ ਸਹਿਮਤ ਆ?
ਮੇਰੇ ਹਿਸਾਬ ਨਾਲ ਜੇ 100 ਦੇ ਵਿੱਚੋਂ ਹਾਰਡਲੀ 5 ਜਾਂ 4% ਹੋਣਗੇ ਜਿਹੜੇ ਇਸ ਗੱਲ ਦੇ ਉਲਟ ਬੋਲਣਗੇ, ਨਹੀਂ ਤਾਂ ਅਦਰਵਾਈਜ਼ ਉਹ ਵੀ ਉਸ ਗੱਲ ਨੂੰ ਸਿਰਫ ਲੈ ਕੇ ਕਿ ਬੀਬੀ ਜਗੀਰ ਕੌਰ ਐਸਜੀਪੀਸੀ ਦੀ ਪ੍ਰਧਾਨ ਰਹੀ ਹੈ।
ਕਿਉਂਕਿ ਫੋਟੋਆਂ ਵੀ ਬੜੀਆਂ ਟਰੋਲ ਹੋਈਆਂ ਨਾ, ਇੱਕ ਤਾਂ ਉਹ ਪੁਰਾਣੀ ਫੋਟੋ, ਇੱਕ ਫਿਰ ਨਵੀਂ ਫੋਟੋ ਲਾ ਕੇ ਇਸ ਤਰੀਕੇ ਦੇ ਵੀ ਟਰੋਲਿੰਗ ਸ਼ੁਰੂ ਹੋ ਜਾਂਦੀ ਹੈ ਸੋਸ਼ਲ ਮੀਡੀਆ ਤੇ।
ਉਹ ਸੋਸ਼ਲ ਮੀਡੀਆ ਤੇ ਦੇਖੋ, ਅੱਜ ਦੀ ਡੇਟ 'ਚ ਜਦੋਂ ਇਹ AI ਆ ਗਿਆ ਜਾਂ ਡੀਪ ਫੇਕ ਆ ਗਿਆ, ਉਹਦੇ 'ਚ ਇਹ ਵਾਲੀ ਟਰੋਲਿੰਗ ਵੈਸੇ ਵੀ ਰਮਨਦੀਪ ਜੀ, ਇੱਕ ਗੱਲ ਨੂੰ ਆਪਾਂ ਨੂੰ ਮੰਨਣਾ ਪਏਗਾ, ਸੰਜੀਦਾ ਹੋ ਕੇ ਮੰਨਣਾ ਪਏਗਾ ਕਿ ਇਹ ਜਿਹੜਾ ਸੋਸ਼ਲ ਮੀਡੀਆ ਹੈਗਾ, ਇਹਨੇ ਬੇਸਿਕਲੀ ਜ਼ਿਆਦਾ ਸਮਾਜ ਦੇ ਵਿੱਚ ਕੜਮਾਸ ਮਚਾਇਆ। ਜਿੰਨਾ ਇਹਦਾ ਫਾਇਦਾ ਸੀਗਾ, ਉਸ ਤੋਂ ਕਿਤੇ ਜ਼ਿਆਦਾ ਨੁਕਸਾਨ ਹੋ ਰਿਹਾ। ਫੇਕ ਨਿਊਜ਼ ਬਹੁਤ ਚੱਲਦੀਆਂ ਨੇ, ਫਿਰ ਜਿਹਦਾ ਜੋ ਦਿਲ ਕਰਦਾ ਉਹ ਲਿਖੀ ਜਾਂਦਾ ਹੈ, ਕਿਉਂਕਿ ਸੈਂਸਰ ਤਾਂ ਹੈ ਨਹੀਂ ਕਿਤੇ ਵੀ। ਫਿਰ ਲੈਂਗੁਏਜ ਬੜੀ ਗਲਤ ਯੂਜ਼ ਕਰਦੇ ਆ। ਤੁਹਾਡੇ ਵਿਚਾਰ ਇੱਕ ਦੂਜੇ ਦੇ ਵਿਰੁੱਧ ਹੋ ਸਕਦੇ ਆ, ਵਿਚਾਰ ਨਾਲ ਤੁਹਾਡੀ ਸਹਿਮਤੀ ਨਹੀਂ ਹੋ ਸਕਦੀ, ਇਹਦੇ 'ਚ ਕੋਈ ਪ੍ਰੋਬਲਮ ਨਹੀਂ ਹੈ, ਹੋਣੀ ਵੀ ਚਾਹੀਦੀ ਆ ਹਰ ਇੱਕ ਦੇ ਆਪਣੇ, ਕਿਉਂਕਿ ਸਮਾਜ ਜਿਹੜਾ ਹੈਗਾ, ਜਿਵੇਂ ਹੁਣ ਮੈਂ ਤਾਂ ਸਾਇੰਸ ਸਟੂਡੈਂਟ ਹਾਂ ਤਾਂ ਸਾਡਾ ਤੇ ਚੱਲਦਾ ਹੀ ਇਹੀ ਹੈ ਕਿ ਵਿਚਾਰਧਾਰਾ ਵੱਖਰੀ ਵੱਖਰੀ ਹੋਣੀ ਚਾਹੀਦੀ ਹੈ, ਤਾਂ ਹੀ ਉਹਦੇ 'ਚ ਕੁਝ ਨਿਕਲੇਗਾ, ਕਿਉਂਕਿ ਅਸੀਂ ਕੋਈ ਹਿਸਟਰੀ ਤਾਂ ਲਿਖ ਨਹੀਂ ਰਹੇ ਤੇ ਸਾਇੰਸ ਵਾਸਤੇ ਇੱਕ ਨਵਾਂ ਸਿਸਟਮ ਬਣਾ ਰਹੇ ਹੁੰਦੇ ਹਾਂ। ਉਹਦੇ 'ਚ ਜਿੰਨੀਆਂ ਵੱਧ ਵਿਚਾਰ ਆਉਣਗੇ, ਉਨਾ ਹੀ ਉਹਦਾ ਜ਼ਿਆਦਾ ਬੈਨੀਫਿਟ ਹੋਏਗਾ ਲੋਕਾਂ ਨੂੰ। ਪਰ ਇੱਥੇ ਤਾਂ ਇੰਨੀ ਗੰਦੀ ਲੈਂਗੁਏਜ ਜਿਹੜੀ ਹੈਗੀ ਹੈ ਉਹ ਲਿਖੀ ਹੁੰਦੀ ਹੈ ਉੱਤੇ, ਚੰਗੇ ਤੋਂ ਚੰਗੇ ਸਬਜੈਕਟਸ।
ਇਹ ਤੁਹਾਨੂੰ ਨੋਟਿਸ ਵੀ ਤਾਲਿਬਾਨੀ ਵਿਚਾਰ ਵਾਲਾ ਲੱਗਦਾ ਫਿਰ?
ਨਹੀਂ, ਇਸ ਨੂੰ ਆਪਾਂ ਵਰਡ ਤਾਲਿਬਾਨੀ ਤਾਂ ਮੈਂ ਵਰਡ ਨਹੀਂ ਯੂਜ਼ ਕਰਾਂਗਾ, ਲੇਕਿਨ ਅਗਰ ਇਸ ਨੂੰ ਫੋਰਸ ਕਰ ਦਿੱਤਾ ਗਿਆ ਤਾਂ ਫਿਰ ਸਾਰੀਆਂ ਸਿੱਖ ਲੇਡੀਜ਼ ਉੱਤੇ ਫੋਰਸ ਕਰਨਾ ਪਏਗਾ।
ਫੋਰਸੇਬਲ ਹੈ?
ਨਹੀਂ ਨਾ, ਇਹਦੇ ਵਾਸਤੇ ਤਾਂ ਫਿਰ ਸਾਰੇ ਸਿੱਖ ਪੰਥ ਨੂੰ ਇਕੱਠਾ ਹੋਣਾ ਪਊਗਾ। ਨਵੀਂ ਇੱਕ ਜਿਹੜੀ ਹੈਗੀ ਹੈ ਉਹ ਮਰਿਆਦਾ ਬਣਾਉਣੀ ਪਏਗੀ। ਉਸ ਮਰਿਆਦਾ ਦੇ ਵਿੱਚ ਜੇ ਇਹ ਕਹਿੰਦੇ ਆ ਕਿ ਆਪਾਂ ਨੂੰ ਕਿਸੇ ਨੂੰ ਕੁਝ ਨਹੀਂ ਹੋਣਾ ਚਾਹੀਦਾ, ਤਾਂ ਫਿਰ ਨਹੀਂ ਹੋਣਾ ਚਾਹੀਦਾ।
ਧੰਨਵਾਦ ਡਾਕਟਰ ਸਾਹਿਬ ਸਾਡੇ ਨਾਲ ਜੁੜਨ ਦੇ ਲਈ। ਤਾਂ ਬੀਬੀ ਜਗੀਰ ਕੌਰ ਮਸਲੇ ਤੇ ਦੋ ਰਾਇਆਂ ਨੇ। ਇੱਕ ਰਾਏ ਇਹ ਹੈ ਕਿ ਇਸ ਤੇ ਗੰਭੀਰਤਾ ਨਾਲ ਵਿਚਾਰ ਹੋਣਾ ਚਾਹੀਦਾ ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਨੂੰ, ਪੰਜ ਸਿੰਘ ਸਾਹਿਬਾਨਾਂ ਨੂੰ ਇਸ ਤੇ ਵਿਚਾਰਨਾ ਚਾਹੀਦਾ ਔਰ ਇੱਕ ਸਿੱਖ ਕੌਮ ਦੇ ਸਾਹਮਣੇ ਵੱਡੀ ਐਗਜ਼ਾਮਪਲ ਸੈੱਟ ਕਰਨੀ ਚਾਹੀਦੀ। ਔਰ ਦੂਜੇ ਪਾਸੇ ਉਹ ਲੋਕ ਵੀ ਨੇ ਜਿਹੜੇ ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਇਹ ਪੰਥ ਦਾ ਮਸਲਾ ਨਹੀਂ, ਇਹ ਨਿੱਜੀ ਮਸਲਾ ਹੈਗਾ, ਇਸ ਨੋਟਿਸ ਨੂੰ ਵਾਪਸ ਲੈਣਾ ਚਾਹੀਦਾ। ਇਸ ਦੇ ਨਾਲ ਸਿੱਖ ਪੰਥ ਦੇ ਵਿੱਚ ਬਖੇੜੇ ਖੜ੍ਹੇ ਹੋਣਗੇ, ਸਿੱਖ ਪੰਥ ਦੇ ਵਿੱਚ ਔਰਤਾਂ ਦੀ ਆਜ਼ਾਦੀ, ਔਰਤਾਂ ਦੇ ਜਿਹੜਾ ਚਿਹਰਾ ਮੋਹਰਾ ਹੈਗਾ ਜਾਂ ਔਰਤਾਂ ਦੇ ਕੰਮ, ਸਿੱਧੇ ਤੌਰ ਤੇ ਔਰਤਾਂ ਦੀ ਆਜ਼ਾਦੀ ਦੇ ਵਿੱਚ ਸਿੱਧੇ ਤੌਰ ਤੇ ਇਹ ਇੱਕ ਵੱਡਾ ਦਖਲ ਹੋਵੇਗਾ। ਇਸੇ ਕਰਕੇ ਜਿਹੜਾ ਹੈਗਾ ਔਰਤਾਂ ਦੀ ਆਜ਼ਾਦੀ ਨੂੰ ਬਰਕਰਾਰ ਰੱਖਣ ਦੇ ਲਈ ਇਸ ਅਜਿਹੇ ਨੋਟਿਸਾਂ ਨੂੰ ਵਾਪਸ ਲੈ ਲੈਣਾ ਚਾਹੀਦਾ ਹੈ। ਧੰਨਵਾਦ।